ਜਸਵਿੰਦਰ ਸਿੰਘ ਭੱਲਾ, ਜੋ ਕਿ ਇੱਕ ਹਾਸਰਸ ਕਲਾਕਾਰ, ਅਦਾਕਾਰ, ਪੰਜਾਬੀ ਸਿਨੇਮਾ ਦੇ ਵਿੱਚ ਇੱਕ ਆਪਣੀ ਵੱਡਾ ਨਾਮ ਤੇ ਵੱਡੀ ਛਾਪ ਛੱਡ ਕੇ ਜਾ ਚੁੱਕੇ ਨੇ, ਅੱਜ ਉਹ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ ਨੇ। ਮੈਂ ਦਿਲੋਂ ਕੰਮ ਕਹਿ ਰਹੀ ਹਾਂ ਕਿ ਮਿਲਣ ਦੇ ਮੌਕੇ ਹੋਰ ਵੀ ਬੜੇ ਹੁੰਦੇ ਨੇ, ਪਰ ਇਹੋ ਜਿਹੇ ਮੌਕਿਆਂ ਤੇ ਨਾ ਮਿਲਿਆ ਕਰੀਏ, ਹਨਾ?
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਸੋ ਇਹ ਬਹੁਤ ਵੱਡਾ ਘਾਟਾ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਦੀ ਹਾਂ, ਭੱਲਾ ਸਾਹਿਬ ਨੂੰ ਤੁਸੀਂ ਕਿਵੇਂ ਯਾਦ ਕਰੋਗੇ?
ਭੱਲਾ ਸਾਹਿਬ, ਉਹਨਾਂ ਦੀ ਦਸਤਾਰ ਦੇਖ ਕੇ ਕਿ ਉਹ ਜ਼ਮਾਨਾ ਸੀਗਾ ਜਦੋਂ ਵਾਲ ਕਟਾ ਕੇ ਇੰਡਸਟਰੀ 'ਚ ਜਾਈਦਾ ਸੀਗਾ, ਤੇ ਉਹਨਾਂ ਨੇ ਨਹੀਂ ਮਤਲਬ ਇਸ ਤਰ੍ਹਾਂ ਦਾ ਕੰਮ ਕੀਤਾ, ਆਪਣੇ ਸਿੱਖੀ ਮਾਹੌਲ ਦੇ ਵਿੱਚ ਰਹਿ ਕੇ।
ਹੂੰ ਹੂੰ
ਸਾਨੂੰ ਦੇਖ ਕੇ ਵੀ ਆਪਾਂ ਹੋਏ ਕਿ ਆਪਾਂ ਵੀ ਫਿਰ ਕਰ ਸਕਦੇ ਹਾਂ।
ਹੂੰ ਅਸ਼ੋਕ ਧੀਮਾਨ ਜੀ, ਤੁਸੀਂ ਉਹਨਾਂ ਦੀ ਕਾਮੇਡੀ ਨੂੰ ਕਿਵੇਂ ਵੇਖਦੇ ਹੋ?
ਭੱਲਾ ਸਾਹਿਬ ਦੀ ਕਾਮੇਡੀ ਕਾਮਯਾਬ ਕਾਮੇਡੀ ਹੈ।
ਹੂੰ
ਪੂਰੀ ਪੰਜਾਬੀ ਜਿਹੜਾ ਵੀ ਜਗਤ ਆ, ਆਪਾਂ ਪੰਜਾਬੀ ਜਿੰਨੇ ਵੀ ਕਲਾਕਾਰ ਆ ਜਾਂ ਪੰਜਾਬ ਦੇ ਜਿੰਨੇ ਵੀ ਖਲਕਤ ਹੈਗੀ ਆ, ਉਹ ਸਾਰੇ ਉਹਨਾਂ ਨੂੰ ਦੇਖਦੇ ਆ, ਸੁਣਦੇ ਆ ਔਰ ਬਹੁਤ ਖੁਸ਼ ਹੁੰਦੇ ਰਹੇ ਆ।
ਹੂੰ ਹੂੰ
ਇੱਥੇ ਨਹੀਂ ਇਕੱਲਾ ਪੰਜਾਬ 'ਚ ਨਹੀਂ, ਦੇਸ਼ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਰਹਿੰਦਾ ਜਾਂ ਜਿੱਥੇ ਵਸੇ ਹੋਏ ਆ, ਭੱਲਾ ਸਾਹਿਬ ਉਹਨਾਂ ਦੇ ਦਿਲਾਂ 'ਚ ਵਸੇ ਹੋਏ ਸੀ।
ਬਿਲਕੁਲ।
ਤੇ ਜੋ ਭੱਲਾ ਸਾਹਿਬ ਨਾਲ ਕੰਮ ਕੀਤਾ, ਅੱਜ ਸੱਚੀ ਵੀ ਦਿਲ ਭਰਿਆ ਜਿਹਾ ਹੋਇਆ।
ਹੂੰ
ਇਹ ਟਾਈਮ ਨਹੀਂ ਸੀਗਾ ਉਹਨਾਂ ਦਾ ਜਾਣ ਦਾ, ਹਜੇ ਤੱਕ ਇੱਦਾਂ ਲੱਗਦਾ ਪਿਆ ਸੀ ਕਿ ਟਾਈਮ ਨਹੀਂ।
ਬਿਲਕੁਲ ਬਿਲਕੁਲ।
ਡਰਦੇ ਨਹੀਂ ਸੀਗੇ ਜਿਹੜੇ ਗਲਤ ਕੰਮ ਕਰਦੇ ਜਾਂ ਉਹ ਆਪਣੀ ਕੈਸਟ 'ਚ ਸਿੱਧਾ ਹੀ ਪਾ ਦਿੰਦੇ ਸੀਗੇ, ਇਹਨੇ ਇਹ ਕੀਤਾ, ਇਹਨੇ ਇਹ ਘਪਲਾ ਕੀਤਾ, ਇਹਨੇ ਘਪਲਾ ਕੀਤਾ।
ਹੂੰ
ਬਿਲਕੁਲ ਨਿਡਰ ਸੀ।
ਹੂੰ ਜਦੋਂ ਕੋਈ ਇਨਸਾਨ ਕੁਛ ਕਰ ਰਿਹਾ ਹੁੰਦਾ, ਉਹਦੀ ਤਾਰੀਫ ਦੇ ਨਾਲ ਨਾਲ ਉਹਦੀ ਆਲੋਚਨਾ ਵੀ ਤਾਂ ਹੁੰਦੀ ਆ। ਸੋ ਭੱਲਾ ਸਾਹਿਬ ਦੀ ਵੀ ਆਲੋਚਨਾ ਬਹੁਤ ਵਾਰ ਹੋਈ। ਮੈਂ ਤੁਹਾਡੇ ਤੋਂ ਸਵਾਲ ਕਰਦੀ ਹਾਂ ਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਡਬਲ ਮੀਨਿੰਗ ਕਾਮੇਡੀ ਵੀ ਕਰਦੇ ਸੀਗੇ, ਉਹਦੇ ਬਾਰੇ ਕੀ ਰਾਏ ਹੈ?
ਡਬਲ ਮੀਨਿੰਗ ਬਹੁਤ ਜ਼ਿਆਦਾ ਨਹੀਂ ਕਰਦੇ ਸੀ, ਪਰ ਕਿਤੇ ਕਿਤੇ ਕਰਦੇ ਸੀ।
ਹੂੰ
ਪਰ ਇਸ ਤਰ੍ਹਾਂ ਦੀ ਨਹੀਂ ਕਿ ਬੱਚਾ ਦੇਖ ਰਿਹਾ ਅਠਾਰਾਂ ਸਾਲ ਤੋਂ, ਉਹਨੂੰ ਸਮਝ ਨਹੀਂ ਲੱਗੇਗੀ ਕੀ ਕੀਤੀ ਹੈ। ਜਿਹੜਾ ਮਤਲਬ ਮੇਜਰ ਹੈ ਬੰਦਾ, ਉਹਨੂੰ ਸਮਝ ਲੱਗ ਜਾਂਦੀ ਸੀ, ਪਰ ਇਸ ਤਰ੍ਹਾਂ ਦੀ ਨਹੀਂ ਕਿ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਕਮੇਡੀ ਨਹੀਂ ਕਰਦੇ ਸੀ।
ਹੂੰ ਹੂੰ
ਫਿਰ ਇੱਕ ਅੱਜ ਸਵੇਰੇ ਫੋਨ ਆਇਆ ਓਮ ਗੌਰੀਦੱਤ ਸ਼ਰਮਾ ਜੀ ਡਾਇਰੈਕਟਰ ਸਾਹਿਬ ਦਾ,
ਹੂੰ
ਹੂੰ।
ਹੂੰ
ਕਹਿੰਦੇ ਪਤਾ ਲੱਗਾ ਭੱਲਾ ਸਾਹਿਬ ਚਲੇ ਗਏ।
ਹੂੰ
ਫਿਰ ਚਾਚਾ ਰੌਣਕੀ ਰਾਮ ਜੀ ਦਾ ਫੋਨ ਆਇਆ, ਪਤਾ ਲੱਗਾ ਭੱਲਾ ਸਾਹਿਬ ਚਲੇ ਗਏ। ਭੱਲਾ ਸਾਹਿਬ ਲਫ਼ਜ਼ ਜਿਹੜਾ ਲੱਗਾ ਨਾ,
ਬਿਲਕੁਲ,
ਹਾਂ ਹਾਂ
ਜਦੋਂ ਆਪਾਂ ਜਾਣਾ ਨਾ, ਉਹ ਭਾਈ ਸ਼ੁਗਨੀ ਮਰ ਗਿਆ,
ਹਾਂ,
ਹੂੰ
ਇਦਾਂ ਦੀ ਗੱਲ ਹੋਣੀ ਹੈ।
ਕਿਆ ਬਿਲਕੁਲ।
ਭੱਲਾ ਪਿੱਛੇ ਸਾਹਿਬ ਲਾ ਕੇ ਹਰ ਗੱਲ ਕਰ, ਤੁਸੀਂ ਵੀ ਗੱਲ ਸ਼ੁਰੂ ਕੀਤੀ ਭੱਲਾ ਸਾਹਿਬ, ਇਹ ਜਿਹੜਾ ਪਿੱਛੇ ਸਾਹਿਬ ਲੱਗਦਾ ਨਾ, ਰਿਗਾਰਡ ਹੈ,
ਭੱਲਾ ਸਾਹਿਬ,
ਹੂੰ ਮਿਹਨਤ ਆ ਪਿੱਛੇ ਲਿਖੀ ਹੋਈ।
ਇੱਜ਼ਤ ਹੈ, ਮਿਹਨਤ ਹੈ।
ਦੈਲਪੁਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਸਮਾਜ ਨੂੰ ਕੁਝ ਦਿੰਦੇ ਨੇ ਨਾ, ਅਕਸਰ ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਜਾਂ ਅਚਾਨਕ ਹੀ ਸਦੀਵੀਂ ਚਲੇ ਜਾਂਦੇ ਨੇ।
ਬਿਲਕੁਲ ਸਹੀ ਹੈ ਜੀ। ਉਹ ਸ਼ਾਇਦ ਵਧੀਆ ਬੰਦਿਆਂ ਦੀ ਪਰਮਾਤਮਾ ਨੂੰ ਵੀ ਲੋੜ ਹੈ ਅਤੇ ਇੱਥੇ ਚਲੋ ਜੋ ਵੀ, ਕਿਉਂਕਿ ਭੱਲਾ ਸਾਹਿਬ ਜਿਹੜੇ ਜਿਹਦੇ ਤੁਸੀਂ ਗੱਲ ਕੀਤੀ, ਭਾਜੀ ਨੇ ਗੱਲ ਕੀਤੀ, ਪਿੱਛੇ ਸਾਹਿਬ ਲੱਗਦਾ, ਉਹਨਾਂ ਦੇ ਮੂਹਰੇ ਵੀ ਲੱਗਦਾ ਜੀ।
ਹੂੰ ਹੂੰ
ਉਹਨਾਂ ਨੇ ਮੇਰਠ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ, ਡਾਕਟਰ ਜਸਵਿੰਦਰ ਭੱਲਾ ਸਾਹਿਬ।
ਹੂੰ ਬਿਲਕੁਲ।
ਕਿ ਜਦੋਂ ਇਸ ਦੁਨੀਆ ਤੋਂ ਮੈਂ ਤੁਰ ਜਾਵਾਂਗਾ, ਉਦੋਂ ਇਸ ਦੁਨੀਆ ਨੂੰ ਮੈਂ ਡਾਢਾ ਯਾਦ ਆਵਾਂਗਾ।
ਹੂੰ
ਜਿਹੜੇ ਕਦੀ ਮੈਨੂੰ ਬੁਲਾਉਣਾ ਨਹੀਂ ਚਾਹੁੰਦੇ ਸੀ, ਜਾਣ ਵੇਲੇ ਮੈਂ ਉਹਨਾਂ ਮੋਢਿਆਂ 'ਤੇ ਜਾਵਾਂਗਾ।
ਵਾਹ ਜੀ,
ਸੱਚ ਜਾਣਿਓ ਕਿ ਬਹੁਤ ਨਹੀਂ ਇਹ ਘਾਟਾ ਹੈ, ਕਿਉਂਕਿ ਜੱਗ ਵਾਲਾ ਮੇਲਾ ਲੋਕੋ ਥੋੜ੍ਹੀ ਦੇਰ ਦਾ, ਹੱਸਦੇ ਹਾਂ ਆਪਾਂ, ਹਸਾਉਂਦੇ ਹਾਂ, ਹਾਸੇ ਵੰਡਦੇ ਹਾਂ।
ਹੂੰ
ਕਿਆ
ਭੱਲਾ ਸਾਹਿਬ ਵੀ ਹਾਸੇ ਵੰਡਦੇ ਸੀਗੇ।
ਇਹ ਵੀ ਦੁੱਖ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਅੱਗੇ ਜਾ ਕੇ ਕੀ ਇਹ ਇਹੋ ਜਿਹੀ ਕਾਮੇਡੀ ਵਾਸਤੇ ਕੋਈ ਪੈਦਾ ਹੋਣਗੇ? ਕੀ ਉਹਨਾਂ ਨੂੰ ਆਉਣ ਵਾਲੀ ਪੀੜ੍ਹੀਆਂ as a double meaning comedian ਯਾਦ ਕਰਨਗੀਆਂ? R P D twenty four ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾ ਦਿਨ ਸੱਚ ਦੇ ਵਿੱਚ ਬੜਾ ਮੰਦਭਾਗਾ ਹੈ, ਕਿਉਂਕਿ ਤੜਕੇ ਉੱਠਦੇ ਸਾਰ ਸਾਨੂੰ ਇੱਕ ਇਹੋ ਜਿਹੀ ਖਬਰ ਮਿਲੀ ਹੈ ਜਿਸ ਨੇ ਪੰਜਾਬੀ ਫਿਲਮ ਜਗਤ ਨੂੰ ਇੱਕ ਇਹੋ ਜਿਹਾ ਘਾਟਾ ਪਾ ਦਿੱਤਾ ਜਿਸ ਦੀ ਭਰਪਾਈ ਕਦੇ ਵੀ ਨਹੀਂ ਹੋ ਸਕਦੀ। ਸੋ ਜਸਵਿੰਦਰ ਸਿੰਘ ਭੱਲਾ, ਜੋ ਕਿ ਇੱਕ ਹਾਸਰਸ ਕਲਾਕਾਰ, ਅਦਾਕਾਰ, ਪੰਜਾਬੀ ਸਿਨੇਮਾ ਦੇ ਵਿੱਚ ਇੱਕ ਆਪਣੀ ਵੱਡਾ ਨਾਮ ਤੇ ਵੱਡੀ ਛਾਪ ਛੱਡ ਕੇ ਜਾ ਚੁੱਕੇ ਨੇ, ਅੱਜ ਉਹ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ ਨੇ। ਪਰ ਉਹਨਾਂ ਦੀ ਜ਼ਿੰਦਗੀ ਦੇ ਇਹੋ ਜਿਹੇ ਬਹੁਤ ਸਾਰੇ ਪਹਿਲੂ ਨੇ ਜਿਨ੍ਹਾਂ ਨੂੰ ਸਦੀਆਂ ਤੱਕ ਯਾਦ ਕੀਤਾ ਜਾਊਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਉਣ ਵਾਲੀ ਕਾਮੇਡੀ ਦੇ ਲਈ, ਪੰਜਾਬੀ ਸਿਨੇਮਾ ਦੇ ਲਈ ਉਹ ਬਹੁਤ ਕੁਝ ਇਹੋ ਜਿਹਾ ਦੱਸ ਕੇ ਗਏ ਨੇ ਜਿਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਵਰਤ ਸਕਦੀਆਂ ਨੇ। ਸੋ ਗੱਲ ਕਰਦੇ ਹਾਂ ਇਸ ਦੁਨੀਆ ਦੀ, ਜਿਸ ਦੁਨੀਆ ਦੇ ਵਿੱਚ ਅਦਾਕਾਰ ਹੁੰਦੇ ਨੇ, ਕਲਾਕਾਰ ਹੁੰਦੇ ਨੇ, ਜੋ ਕਿ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਨੇ, ਲੋਕਾਂ ਦੇ ਮਨੋਰੰਜਨ ਦਾ ਕੰਮ ਕਰਦੇ ਨੇ, ਕਿ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਸੰਘਰਸ਼ ਵੇਖਦੇ ਨੇ ਤੇ ਫਿਰ ਉਹ ਮੁਕਾਮ ਹਾਸਲ ਕਰਦੇ ਨੇ ਜੋ ਭੱਲਾ ਸਾਹਿਬ ਦੇ ਕੋਲ ਆ। ਸੋ ਉਹਨਾਂ ਦੀ ਅੱਜ ਯਾਦ ਦੇ ਵਿੱਚ ਸਾਡੇ ਦਫ਼ਤਰ ਦੇ ਵਿੱਚ ਪੰਜਾਬੀ ਕਾਮੇਡੀ ਜਗਤ ਦੇ ਉਹ ਕਲਾਕਾਰ ਨੇ ਜਿਹੜੇ ਕਿ ਉਹਨਾਂ ਦੇ ਨਾਲ ਕਾਫੀ ਸਮਾਂ ਜਿਹੜੇ ਬਤੀਤ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਉਹਨਾਂ ਦੇ ਕੋਲ ਨੇ ਜੋ ਸਾਡੇ ਨਾਲ ਅੱਜ ਉਹ ਸਾਂਝੀਆਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਨੇ ਪੰਜਾਬੀ ਕਾਮੇਡੀ ਦੇ ਕਲਾਕਾਰ ਸ਼ੁਗਲੀ ਤੇ ਜੁਗਲੀ, ਇਸ ਤੋਂ ਇਲਾਵਾ ਅਸ਼ੋਕ ਧੀਮਾਨ, ਖੱਟਾ ਮਿੱਠਾ ਦੇ ਨਾਮ ਨਾਲ ਵੀ ਇਹਨਾਂ ਨੂੰ ਜਾਣਿਆ ਜਾਂਦਾ ਹੈ, ਤੇ ਮੇਲਿਆਂ ਦੇ ਬਾਦਸ਼ਾਹ ਗਾਇਕ ਜਿਨ੍ਹਾਂ ਨੇ ਕਿਹਾ ਸੀ ਹਨੇਰੀਆਂ ਲਿਆ ਦੂੰਗਾ, ਸੋ ਉਹ ਸਾਡੇ ਦਫ਼ਤਰ ਦੇ ਵਿੱਚ ਨੇ ਦਲਵਿੰਦਰ ਦਿਆਲਪੁਰੀ ਜੀ। ਸਵਾਗਤ ਕਰਦੇ ਹਾਂ ਸਾਰਿਆਂ ਦਾ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ।
ਅ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਦੋਂ ਵੀ ਕਿਸੇ ਕਲਾਕਾਰ ਨੂੰ ਮਿਲੀਏ, ਕਾਮੇਡੀਅਨ ਨੂੰ ਮਿਲੀਏ, ਕਿਸੇ ਚੰਗੇ ਮਾਹੌਲ 'ਚ ਮਿਲੀਏ, ਹੈ ਨਾ, ਜਿਹਦੇ 'ਚ ਉਹਨਾਂ ਦੇ ਨਾਲ ਸਾਡੀਆਂ ਉਹਨਾਂ ਨਾਲ ਜੁੜੀਆਂ ਜਿ ਗੱਲਾਂ ਹੋਣ। ਪਰ ਮੈਂ ਅਫਸੋਸ ਹੈ ਕਿ ਅੱਜ ਅਸੀਂ ਇਸ ਤਰ੍ਹਾਂ ਮਿਲ ਰਹੇ ਹਾਂ ਕਿ ਸਾਨੂੰ ਭੱਲਾ ਸਾਹਿਬ ਦੇ ਜਾਣ ਤੋਂ ਬਾਅਦ ਇੱਕ ਮੁਲਾਕਾਤ ਦਾ ਮੌਕਾ ਮਿਲ ਰਿਹਾ। ਮੈਂ ਦਿਲੋਂ ਕੰਮ ਕਹਿ ਰਹੀ ਹਾਂ ਕਿ ਮਿਲਣ ਦੇ ਮੌਕੇ ਹੋਰ ਵੀ ਬੜੇ ਹੁੰਦੇ ਨੇ, ਪਰ ਇਹੋ ਜਿਹੇ ਮੌਕਿਆਂ 'ਤੇ ਨਾ ਮਿਲਿਆ ਕਰੀਏ, ਹੈ ਨਾ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਸੋ ਇਹ ਬਹੁਤ ਵੱਡਾ ਘਾਟਾ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਦੀ ਹਾਂ, ਭੱਲਾ ਸਾਹਿਬ ਨੂੰ ਤੁਸੀਂ ਕਿਵੇਂ ਯਾਦ ਕਰੋਗੇ?
ਭੱਲਾ ਸਾਹਿਬ, ਉਹਨਾਂ ਦੀ ਦਸਤਾਰ ਦੇਖ ਕੇ ਕਿ ਉਹ ਜ਼ਮਾਨਾ ਸੀਗਾ ਜਦੋਂ ਵਾਲ ਕਟਾ ਕੇ ਇੰਡਸਟਰੀ 'ਚ ਜਾਈਦਾ ਸੀਗਾ, ਤੇ ਉਹਨਾਂ ਨੇ ਨਹੀਂ ਮਤਲਬ ਇਸ ਤਰ੍ਹਾਂ ਦਾ ਕੰਮ ਕੀਤਾ, ਆਪਣੇ ਸਿੱਖੀ ਮਾਹੌਲ ਦੇ ਵਿੱਚ ਰਹਿ ਕੇ।
ਹੂੰ ਹੂੰ
ਤੇ ਸਾਨੂੰ ਦੇਖ ਕੇ ਵੀ ਆਪਾਂ ਹੋਏ ਕਿ ਆਪਾਂ ਵੀ ਫਿਰ ਕਰ ਸਕਦੇ ਹਾਂ।
ਹੂੰ
ਤੇ ਬਾਲਮੁਕੰਦ ਜੀ ਦਾ ਵਿਆਹ ਸੀਗਾ, ਅਸੀਂ ਬਿਨਾਂ ਬਿਨਾਂ ਬੁਲਾਏ ਗਏ।
ਬਾਲ ਮੁਕੰਦ ਜੀ, ਜਿਹਨਾਂ ਦੇ ਨਾਲ ਉਹਨਾਂ ਦਾ ਬਹੁਤ
ਅਸੀਂ ਨਾਲ ਸੁਣਦਾ ਹਾਂ ਤੇ
ਭਤੀਜ ਭਤੀਜ।
ਸੰਬੰਧ ਰਹੇ ਨੇ।
ਲੋਹੀਆਂ ਲੋਹੀਆਂ ਉਹਨਾਂ ਦੀ ਮੈਰਿਜ ਸੀਗੀ ਕਿ ਕਿਸੇ ਤਰੀਕੇ ਇਹਨਾਂ ਨੂੰ ਆਪਾਂ ਮਿਲ ਲਈਏ ਤਾਂ ਜੋ ਆਪਾਂ ਵੀ ਇਸ ਇੰਡਸਟਰੀ 'ਚ ਵੜ ਸਕੀਏ।
ਹਾਂ ਹਾਂ ਹੂੰ ਹੂੰ
ਤੇ ਅਸੀਂ ਬਿਨਾਂ ਬੁਲਾਏ ਚਲੇ ਗਏ। ਉਹਨਾਂ ਨੇ ਪਛਾਣ ਲਿਆ, ਦੇਖਿਆ ਤਾਂ ਹੁੰਦਾ ਹੀ ਆ ਸਟੇਜਾਂ ਸਟੂਜਾਂ ਤੇ ਸਤਿ ਸ਼੍ਰੀ ਅਕਾਲ ਕੀਤੀ ਆਪਣੇ ਆਪ।
ਹੂੰ
ਸਟੇਜ ਤੇ ਆਪਾਂ ਆਈਟਮ ਕਰਨੀ ਤੁਹਾਡੇ ਵਿਆਹ ਤੇ, ਤੇ ਨਾਲ ਲਖਵਿੰਦਰ ਤੇ ਤੇਜਿੰਦਰ ਭੰਡ ਸੀ।
ਹੂੰ
ਇਹ ਭੰਡ ਬਣ ਕੇ ਆਉਂਦੇ, ਉਦੋਂ ਖਾਲੀ ਭੰਡਾਂ ਦੀ ਜੋੜੀ ਹੁੰਦੀ ਸੀ।
ਹੂੰ
ਫਿਰ ਉਹਨਾਂ ਦੇ ਵਿਆਹ ਤੇ ਜਦੋਂ ਆਪਾਂ ਹੋਇਆ, ਫਿਰ ਉਹਨਾਂ ਨਾਲ ਸਾਂਝ ਪੈ ਗਈ, ਇੰਨਾ ਪਿਆਰ ਹੋ ਗਿਆ।
ਹੂੰ
ਉਹਨਾਂ ਦੀ ਏਜ ਤੇ ਮੇਰੀ ਏਜ ਬਿਲਕੁਲ ਸੇਮ,
ਅੱਛਾ। ਹੂੰ
ਇੱਕ ਮਹੀਨੇ ਦਾ ਫਰਕ, ਆਪਾਂ ਇਕੱਠੇ ਰਿਟਾਇਰ ਹੋਏ ਹਾਂ।
ਹੂੰ
ਬਸ ਮਤਲਬ ਕਹਿ ਹੀ ਨਹੀਂ ਸਕਦਾ।
ਹੂੰ ਬਿਲਕੁਲ, ਬਹੁਤ ਵੱਡਾ ਘਾਟਾ ਹੈ, ਪੂਰਾ ਨਹੀਂ ਹੋ ਸਕਦਾ। ਤੇ ਜਦੋਂ ਇਹੋ ਜਿਹੇ ਕੋਈ ਹੀਰੇ ਸਮਾਜ ਚੋਂ ਜਾਂਦੇ ਨੇ, ਇੱਕ ਯੁੱਗ ਦਾ ਅੰਤ ਕਹਿ ਦਿੰਦੇ ਆ ਕਿ ਯੁੱਗ ਦਾ ਅੰਤ ਹੋਇਆ।
ਬਿਲਕੁਲ।
ਅ, ਅਸ਼ੋਕ ਧੀਮਾਨ ਜੀ, ਤੁਸੀਂ ਉਹਨਾਂ ਦੀ ਕਾਮੇਡੀ ਨੂੰ ਕਿਵੇਂ ਵੇਖਦੇ ਹੋ?
ਭੱਲਾ ਸਾਹਿਬ ਦੀ ਕਾਮੇਡੀ ਕਾਮਯਾਬ ਕਾਮੇਡੀ ਹੈ।
ਹੂੰ
ਪੂਰੀ ਪੰਜਾਬੀ ਜਿਹੜਾ ਵੀ ਜਗਤ ਆ, ਆਪਾਂ ਪੰਜਾਬੀ ਜਿੰਨੇ ਵੀ ਕਲਾਕਾਰ ਆ ਜਾਂ ਪੰਜਾਬ ਦੇ ਜਿੰਨੇ ਵੀ ਖਲਕਤ ਹੈਗੀ ਆ, ਉਹ ਸਾਰੇ ਉਹਨਾਂ ਨੂੰ ਦੇਖਦੇ ਆ, ਸੁਣਦੇ ਆ ਔਰ ਬਹੁਤ ਖੁਸ਼ ਹੁੰਦੇ ਰਹੇ ਆ।
ਹੂੰ ਹੂੰ
ਇੱਥੇ ਨਹੀਂ ਇਕੱਲਾ ਪੰਜਾਬ 'ਚ ਨਹੀਂ, ਦੇਸ਼ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਪੰਜਾਬੀ ਰਹਿੰਦਾ ਜਾਂ ਜਿੱਥੇ ਵਸੇ ਹੋਏ ਆ, ਭੱਲਾ ਸਾਹਿਬ ਉਹਨਾਂ ਦੇ ਦਿਲਾਂ 'ਚ ਵਸੇ ਹੋਏ ਸੀ।
ਬਿਲਕੁਲ।
ਬਹੁਤ ਵੱਡੇ ਗੁਣਾਂ ਦੀ ਖਾਨ ਜਿੱਦਾਂ ਆਪਾਂ ਕਹਿ ਸਕਦੇ ਹਾਂ। ਮੈਂ ਭੱਲਾ ਸਾਹਿਬ ਨਾਲ ਲਿਸ਼ਕਾਰਾ ਪ੍ਰੋਗਰਾਮ 'ਚ ਕੰਮ ਕੀਤਾ, ਬੜਾ ਮਾਣ ਮਹਿਸੂਸ ਹੁੰਦਾ ਸੀ ਕਿ ਐਡੇ ਵੱਡੀ ਸ਼ਖਸੀਅਤ ਦੇ ਨਾਲ, ਐਡੇ ਵੱਡੇ ਕਲਾਕਾਰ ਦੇ ਨਾਲ ਅਸੀਂ ਰੋਲ ਨਿਭਾ ਰਹੇ ਹਾਂ।
ਹੂੰ
ਆਪਣੇ ਆਪ 'ਚ ਬੜਾ ਮਾਣ ਹੁੰਦਾ ਸੀਗਾ।
ਹੂੰ ਸਿੱਖਣ ਨੂੰ ਵੀ ਬੜਾ ਕੁਝ ਮਿਲਦਾ ਹੋਣਾ ਹਨਾ?
ਮਿਲਿਆ ਜੀ ਉਹਨਾਂ ਕੋਲੋਂ ਬਹੁਤ ਕੁਝ, ਕਈ ਕਰੈਕਟਰ ਉਹਨਾਂ ਕੋਲੋਂ ਆਪਾਂ ਦੇਖ ਦੇਖ ਕੇ ਕਰਦੇ ਰਹੇ ਹਾਂ।
ਹੂੰ
ਮੈਂ ਭਾਈ ਉਹਨਾਂ ਨੂੰ ਵੀ ਦੇਖਿਆ, ਭਾਈ ਉਹਨਾਂ ਨਾਲ ਵੀ ਕੀਤਾ ਕੰਮ, ਤੇ ਜੋ ਭੱਲਾ ਸਾਹਿਬ ਨਾਲ ਕੰਮ ਕੀਤਾ, ਅੱਜ ਸੱਚੀ ਵੀ ਦਿਲ ਭਰਿਆ ਜਿਹਾ ਹੋਇਆ।
ਹੂੰ ਹੂੰ
ਇਹ ਟਾਈਮ ਨਹੀਂ ਸੀਗਾ ਉਹਨਾਂ ਦਾ ਜਾਣ ਦਾ, ਹਜੇ ਤੱਕ ਇੱਦਾਂ ਲੱਗਦਾ ਪਿਆ ਸੀ ਕਿ ਟਾਈਮ ਨਹੀਂ ਸੀ।
ਬਿਲਕੁਲ ਬਿਲਕੁਲ।
ਹਾਂਜੀ
ਕਹਿੰਦੇ ਉਹ ਇੱਕ ਬਹੁਤ ਵਧੀਆ ਹੁੱਕ ਲਾਈਨ ਬਣਾਉਣ ਵਾਲੇ ਵੀ ਸੀਗੇ, ਹਨਾ? ਜਿਵੇਂ ਉਹਨਾਂ ਨੇ ਕੁਝ ਫਿਲਮਾਂ ਦੇ ਵਿੱਚ ਕਾਲਾ ਕੋਟ ਮੈਂ ਐਵੇਂ ਨਹੀਂ ਪਾਇਆ, ਫਿਰ ਉਹ ਪੂਰੀ ਫਿਲਮ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਉਹਨੂੰ ਪ੍ਰੈਜ਼ੈਂਟ ਕਰਦੇ ਰਹੇ ਉਸ ਡਾਇਲੌਗ ਨੂੰ, ਹਨਾ?
ਬਿਲਕੁਲ, ਹਾਂਜੀ।
ਫਿਰ ਅਗਲੀ ਫਿਲਮ ਇੱਕ ਹੋਰ ਆਈ ਸੀ ਜਿਹਦੇ 'ਚ ਕਿਹਾ ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਜੋਗਾ ਤਾਂ ਰਹਿ ਜੂ। ਮਤਲਬ ਇਹ ਕਹਿੰਦੇ ਉਹਨਾਂ ਦੇ ਆਪਣੇ ਹੁੰਦੇ ਸੀਗੇ, ਇਹ ਸਾਰੇ ਆਪ ਲਿਖਦੇ ਸੀ।
ਤਕ ਤਕੀਆ ਕਲਾਮ,
ਤਕੀਆ ਕਲਾਮ,
ਹਾਂ, ਤਕੀਆ ਕਲਾਮ ਪਹਿਲੇ ਪਹਿਲੇ
ਤਕ ਤਕੀਆ ਕਲਾਮ ਬਹੁਤ ਮਸ਼ਹੂਰ ਸੀ ਉਹਨਾਂ ਦਾ।
ਹਾਂ ਹਾਂ,
ਜ਼ਰੂਰ ਰੱਖਦੇ ਸੀ।
ਉਹ ਆਪ ਲਿਖਦੇ ਸੀ।
ਇੰਪਰੋਵਾਈਜ਼ ਕਰਦੇ ਸੀਗੇ ਕਈ ਚੀਜ਼ਾਂ।
ਹਾਂ।
ਭਾਈ ਉਹਨਾਂ ਨੂੰ ਪਤਾ ਪ੍ਰੋਗਰਾਮ ਦੇ ਵਿੱਚ ਹੀ ਉਹਨਾਂ ਨੇ ਉਸੇ ਵੇਲੇ ਇੰਪਰੋਵਾਈਜ਼ ਕਰ ਲੈਣੀਆਂ।
ਹੂੰ
ਉਸ ਵੇਲੇ ਆਪਣੇ ਹਿਸਾਬ ਨਾਲ ਚੱਲਦੇ ਸੀ, ਪਰ ਚੁੱਪ ਰਹਿੰਦੇ ਸੀਗੇ।
ਹਾਂ
ਜਦੋਂ ਉਹਨਾਂ ਨੂੰ ਸਕ੍ਰਿਪਟ ਮਿਲ ਜਾਂਦਾ ਸੀ ਨਾ, ਫਿਰ ਕਿਸੇ ਨੂੰ ਬੋਲਣ ਨਹੀਂ ਦਿੰਦੇ ਸੀ।
ਹੂੰ
ਆਪਣੇ ਅੰਦਰ ਸੋਚ ਕੇ ਹੁਣ ਕੋਈ ਨਾ ਕੋਈ ਤਕੀਆ ਕਲਾਮ ਆਪਣਾ ਕੱਢ ਲੈਣਾ, ਮਤਲਬ
ਹਾਂ,
ਲਗਾਤਾਰ ਪਿਛਲੀਆਂ ਕੁਝ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਦੇ ਵੱਖਰੇ ਵੱਖਰੇ ਇਹ ਤਕੀਆ ਕਲਾਮ ਸੀ ਤੇ ਦਰਸ਼ਕ ਵੀ ਹਮੇਸ਼ਾ ਉਡੀਕਦੇ ਸੀ ਇਸ ਵਾਰੀ ਭੱਲੇ ਨੇ ਕਿਹੜਾ ਡਾਇਲੌਗ ਮਾਰਨਾ।
ਵੱਖਰੇ ਵੱਖਰੇ ਕਿਰਦਾਰ,
ਕਿਹੜਾ ਡਾਇਲੋਗ ਬੋਲਣਾ ਜੀ।
ਡੈਡੀਕੇਟਡ ਸੀਗੇ, ਕਿਸੇ ਪੋਲੀਟੀਸ਼ੀਅਨ ਬਾਰੇ ਡਰਦੇ ਨਹੀਂ ਸੀਗੇ, ਜਿਹੜੇ ਗਲਤ ਕੰਮ ਕਰਦੇ ਜਾਂ ਉਹ ਆਪਣੀ ਕੈਸਟ 'ਚ ਸਿੱਧਾ ਹੀ ਪਾ ਦਿੰਦੇ ਸੀਗੇ, ਇਹਨੇ ਇਹ ਕੀਤਾ, ਇਹਨੇ ਇਹ ਘਪਲਾ ਕੀਤਾ, ਇਹਨੇ ਘਪਲਾ ਕੀਤਾ।
ਹੂੰ
ਬਿਲਕੁਲ ਨਿਡਰ ਸੀਗੇ।
ਹੂੰ ਜੀ। ਬਹੁਤ ਸਾਰੇ ਜਦੋਂ ਕੋਈ ਇਨਸਾਨ ਕੁਛ ਕਰ ਰਿਹਾ ਹੁੰਦਾ, ਉਹਦੀ ਤਾਰੀਫ ਦੇ ਨਾਲ ਨਾਲ ਉਹਦੀ ਆਲੋਚਨਾ ਵੀ ਤਾਂ ਹੁੰਦੀ ਆ।
ਹੂੰ ਹੂੰ
ਸੋ ਭੱਲਾ ਸਾਹਿਬ ਦੀ ਵੀ ਆਲੋਚਨਾ ਬਹੁਤ ਵਾਰ ਹੋਈ। ਮੈਂ ਤੁਹਾਡੇ ਤੋਂ ਸਵਾਲ ਕਰਦੀ ਹਾਂ ਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਡਬਲ ਮੀਨਿੰਗ ਕਾਮੇਡੀ ਵੀ ਕਰਦੇ ਸੀਗੇ, ਉਹਦੇ ਬਾਰੇ ਕੀ ਰਾਏ ਹੈ?
ਡਬਲ ਮੀਨਿੰਗ ਬਹੁਤ ਜ਼ਿਆਦਾ ਨਹੀਂ ਕਰਦੇ ਸੀ, ਪਰ ਕਿਤੇ ਕਿਤੇ ਕਰਦੇ ਸੀ।
ਹੂੰ
ਪਰ ਇਸ ਤਰ੍ਹਾਂ ਦੀ ਨਹੀਂ ਕਿ ਬੱਚਾ ਦੇਖ ਰਿਹਾ ਅਠਾਰਾਂ ਸਾਲ ਤੋਂ, ਉਹਨੂੰ ਸਮਝ ਨਹੀਂ ਲੱਗੇਗੀ ਕੀ ਕੀਤੀ ਹੈ। ਜਿਹੜਾ ਮਤਲਬ ਮੇਜਰ ਹੈ ਬੰਦਾ, ਉਹਨੂੰ ਸਮਝ ਲੱਗ ਜਾਂਦੀ ਸੀ, ਪਰ ਇਸ ਤਰ੍ਹਾਂ ਦੀ ਨਹੀਂ ਕਿ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਕਮੇਡੀ ਨਹੀਂ ਕਰਦੇ ਸੀ।
ਹੂੰ ਹੂੰ
ਫਿਰ ਇੱਕ ਅੱਜ ਸਵੇਰੇ ਫੋਨ ਆਇਆ ਓਮ ਗੌਰੀਦੱਤ ਸ਼ਰਮਾ ਜੀ ਡਾਇਰੈਕਟਰ ਸਾਹਿਬ ਦਾ,
ਹੂੰ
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 ਕਹਿੰਦੇ ਪਤਾ ਲੱਗਾ ਭੱਲਾ ਸਾਹਿਬ ਚਲੇ ਗਏ।
ਹੂੰ
ਫਿਰ ਚਾਚਾ ਰੌਣਕੀ ਰਾਮ ਜੀ ਦਾ ਫੋਨ ਆਇਆ, ਪਤਾ ਲੱਗਾ ਭੱਲਾ ਸਾਹਿਬ ਚਲੇ ਗਏ। ਭੱਲਾ ਸਾਹਿਬ ਲਫ਼ਜ਼ ਜਿਹੜਾ ਲੱਗਾ ਨਾ,
ਹਾਂ ਹਾਂ
ਬਿਲਕੁਲ, ਹਾਂ
ਜਦੋਂ ਆਪਾਂ ਜਾਣਾ ਨਾ, ਉਹ ਭਾਈ ਸ਼ੁਗਨੀ ਮਰ ਗਿਆ, ਇੱਦਾਂ ਦੀ ਗੱਲ
ਹੂੰ
ਕਿਆ ਬਾਤ, ਬਿਲਕੁਲ।
ਹੋਣੀ ਹੈ। ਭੱਲਾ ਪਿੱਛੇ ਸਾਹਿਬ ਲਾ ਕੇ ਹਰ ਗੱਲ ਕਰ, ਤੁਸੀਂ ਵੀ ਗੱਲ ਸ਼ੁਰੂ ਕੀਤੀ ਭੱਲਾ ਸਾਹਿਬ, ਇਹ ਜਿਹੜਾ ਪਿੱਛੇ ਸਾਹਿਬ ਲੱਗਦਾ ਨਾ, ਰਿਗਾਰਡ ਹੈ,
ਭੱਲਾ ਸਾਹਿਬ,
ਹੂੰ ਮਿਹਨਤ ਆ ਪਿੱਛੇ ਲੁਕੀ ਹੋਈ ਜੀ।
ਇੱਜ਼ਤ ਹੈ, ਮਿਹਨਤ ਹੈ, ਸਾਫ ਸੁਥਰੀ ਕਮੇਡੀ ਕੀਤੀ।
ਤੁਸੀਂ ਸ਼ੁਗਲੀ ਜੁਗਲੀ ਦੇ ਨਾਮ ਨਾਲ ਲੋਕਾਂ ਨੂੰ ਹਸਾ ਰਹੇ ਹੋ, ਹਨਾ? ਮੈਨੂੰ ਐਂ ਦੱਸੋ ਕਿ ਐਜ਼ ਅ ਕਮੇਡੀਅਨ ਕੀ ਸੀਮਾਵਾਂ ਹੁੰਦੀਆਂ ਨੇ ਇੱਕ ਕਮੇਡੀਅਨ ਦੀਆਂ, ਕੀ ਲਿਮਿਟੇਸ਼ਨਸ ਨੇ ਜਿਸ 'ਚ ਰਹਿ ਕੇ ਉਹਨੂੰ ਲੋਕਾਂ ਨੂੰ ਹਸਾਉਣਾ ਪੈਂਦਾ ਹੈ?
ਦੇਖੋ ਜੀ, ਅਹ ਸੀਮਾਵਾਂ ਚੱਕਰ ਹੈ ਕਿ ਜਿੱਦਾਂ ਅੱਜਕੱਲ੍ਹ ਸੋਸ਼ਲ ਮੀਡੀਆ ਆ ਗਿਆ ਤੇ ਅਹ, ਬਹੁਤ ਜ਼ਿਆਦਾ ਲੱਚਰ ਜਿਹੜਾ ਡਬਲ ਮੀਨਿੰਗ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ, ਜਿਹੜੇ ਅੱਜ ਕੱਲ੍ਹ ਦੇ ਆਰਟਿਸਟ ਜਿਹੜੇ ਨੇ ਉਹ ਕਰ ਰਹੇ ਨੇ ਜਾਂ ਯੰਗ ਜਨਰੇਸ਼ਨ ਕਰ ਰਹੀ ਹੈ।
ਹੂੰ
ਪਰ ਭੱਲਾ ਸਾਹਿਬ ਨੇ ਜੋ ਇੱਕ ਸੇਧ ਦਿੱਤੀ ਹੈ ਸਮਾਜ ਨੂੰ, ਉਹਨਾਂ ਨੇ ਸਟਾਇਰ ਕੀਤੇ ਇੱਦਾਂ ਦੇ ਜਿਹੜੇ ਸਟਾਇਰ ਕੀਤੇ ਨੇ ਉਹਨਾਂ ਨੇ, ਮਤਲਬ ਕਿ ਸੋਚਿਆ ਵੀ ਨਹੀਂ ਜਾ ਸਕਦਾ ਜੋ ਉਹਨਾਂ ਦੇ ਅੱਜ ਵੀ ਅਸੀਂ ਕਈ ਇੱਦਾਂ ਦੇ ਉਹਨਾਂ ਦੇ ਸਕ੍ਰਿਪਟ ਨੇ ਜਿਹੜੇ ਨਾ ਭੁੱਲ ਨਹੀਂ ਸਕਦੇ।
ਹੂੰ ਹੂੰ
ਅਸੀਂ ਤੇ ਉਦੋਂ ਦਾ ਕੰਮ ਕਰਦੇ ਪਏ ਜਦੋਂ ਹਾਲੇ ਭੱਲਾ ਸਾਹਿਬ ਨੇ ਅਸੀਂ ਸਟਾਰਟ ਕੀਤਾ ਸੀ।
ਹੂੰ
ਅਸੀਂ ਰੌਣਕੀ ਰਾਮ ਜੀ ਦਾ ਗਰੁੱਪ ਸੀਗਾ ਸੀ, ਸਾਡੇ ਉਸਤਾਦ ਨੇ ਰੌਣਕੀ ਰਾਮ ਜੀ, ਤੇ ਅਸੀਂ ਉਹਨਾਂ ਦੇ ਨਾਲ ਜਾਂਦੇ ਹੁੰਦੇ ਸੀਗੇ ਸਟੇਜ ਤੇ, ਤੇ ਭੱਲਾ ਸਾਹਿਬ ਦਾ ਅਲੱਗ ਗਰੁੱਪ ਸੀਗਾ, ਤੇ ਜਸਵਿੰਦਰ ਭੱਲਾ ਜੀ ਦੇ ਨਾਲ ਬਾਲਮੁਕਾਨ ਜੀ, ਇਹ ਵੀ ਸਟੇਜ ਤੇ ਆਉਂਦੇ ਸੀਗੇ।
ਹੂੰ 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 ਹੂੰ
ਕਾਫੀ ਸਟੇਜਾਂ ਤੇ ਅਸੀਂ ਇਕੱਠੇ ਹੋਏ ਹਾਂ। ਪਰ ਜੋ ਉਹਨਾਂ ਦੀ ਉਸ ਟਾਈਮ ਦੇ ਉੱਤੇ ਜਿਹੜਾ ਆਉਂਦਾ ਸੀਗਾ, ਇਹਨਾਂ ਦੀਆਂ ਜਿਹੜੀਆਂ ਅਹ, ਛਣਕਾਟਾ ਛਣਕਾਟਾ ਕਿੰਨੇ ਛਣਕਾਟੇ, ਛਣਕਾਟਾ ਇੱਕ ਦੋ ਤੇ ਛਣਕਾਟੇ ਕਿੰਨੇ ਕਰਦੇ ਨੇ, ਉਡੀਕ ਹੁੰਦੀ ਸੀਗੀ ਕਿ ਕਿਹੜਾ ਛਣਕਾਟਾ ਆਏਗਾ, ਹਰ ਬੰਦੇ ਨੂੰ ਉਡੀਕ ਹੁੰਦੀ।
ਹੂੰ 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 ਹਰ ਸਾਲ ਛਣਕਾਟੇ ਦੀ ਉਡੀਕ ਹੁੰਦੀ ਸੀ ਲੋਕਾਂ ਨੂੰ, ਅਗਲੇ ਸਾਲ ਕਿਹੜਾ ਆਊਗਾ। ਹਾਂ, ਹਰ ਘਰ 'ਚ ਕੈਸਟ ਵੱਜਦੀ ਸੀ।
ਹਾਂ ਬਿਲਕੁਲ ਬਿਲਕੁਲ, ਉਹਨਾਂ ਨੇ ਜੜ ਤੇ ਕੋਕੇ ਜਿਹੜਾ ਉਹ ਛਣਕਾਟੇ ਦੇ ਵਿੱਚ ਕੀਤਾ, ਮਤਲਬ ਕਈ ਕੁਝ ਉਹਨਾਂ ਨੇ ਸਾਡੇ ਸਮਾਜ ਨੂੰ ਦੇ ਦਿੱਤਾ ਉਹਨਾਂ ਨੇ ਕਿ ਜਿਹੜਾ ਭੁੱਲ ਭੁੱਲਿਆ ਨਹੀਂ ਜਾ ਸਕਦਾ।
ਬਿਲਕੁਲ। ਹੂੰ ਬਿਲਕੁਲ।
ਬਹੁਤ ਹੀ ਵਧੀਆ ਕਿਰਦਾਰ ਕਰਦੇ ਸੀਗੇ, ਬਹੁਤ ਹੀ ਵਧੀਆ ਉਹਨਾਂ ਨੇ ਸੇਧ ਦਿੱਤੀ। ਅਹ ਵਿੱਚ ਵਿੱਚ ਕਿਤੇ ਆਲੋਚਨਾ ਹੁੰਦੀ ਹੈ, ਪਰ ਉਹਨਾਂ ਨੇ ਜੋ ਸਾਨੂੰ ਦਿੱਤਾ, ਜੋ ਸਮਾਜ ਨੂੰ ਦਿੱਤਾ, ਭੱਟੀ ਸਾਹਿਬ ਨੇ ਤੇ ਭੱਲਾ ਸਾਹਿਬ ਨੇ
ਹੂੰ
ਹਾਂ,
ਕਮਾਲ ਹੀ ਕੀਤੀ ਆ ਜੀ। ਉਹਨਾਂ ਦੋਵਾਂ ਨੂੰ ਨਹੀਂ ਭੁੱਲਿਆ ਜਾ ਸਕਦਾ।
ਹੂੰ
ਭੱਟੀ ਸਾਹਿਬ ਵੀ ਬਹੁਤ ਜਲਦੀ ਚਲੇ ਗਏ ਤੁਹਾਨੂੰ ਛੱਡ ਕੇ, ਤੇ ਭੱਲਾ ਸਾਹਿਬ ਵੀ ਬਹੁਤ ਜਲਦੀ ਚਲੇ ਗਏ।
ਹੂੰ ਹੂੰ। ਅੱਛਾ ਦੈਲਪੁਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਸਮਾਜ ਨੂੰ ਕੁਝ ਦਿੰਦੇ ਨੇ ਨਾ, ਅਕਸਰ ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਜਾਂ ਅਚਾਨਕ ਹੀ ਸਦੀਵੀ ਚਲੇ ਜਾਂਦੇ ਨੇ।
ਬਿਲਕੁਲ ਸਹੀ ਹੈ ਜੀ। ਉਹ ਸ਼ਾਇਦ ਵਧੀਆ ਬੰਦਿਆਂ ਦੀ ਪਰਮਾਤਮਾ ਨੂੰ ਵੀ ਲੋੜ ਹੈ।
ਹੂੰ ਹੂੰ
ਅਤੇ ਇੱਥੇ ਚਲੋ ਜੋ ਵੀ, ਕਿਉਂਕਿ ਭੱਲਾ ਸਾਹਿਬ ਜਿਹੜੇ ਜਿਹਦੇ ਤੁਸੀਂ ਗੱਲ ਕੀਤੀ, ਭਾਜੀ ਨੇ ਗੱਲ ਕੀਤੀ, ਪਿੱਛੇ ਸਾਹਿਬ ਲੱਗਦਾ, ਉਹਨਾਂ ਦੇ ਮੂਹਰੇ ਵੀ ਲੱਗਦਾ ਜੀ। ਉਹਨਾਂ ਨੇ ਮੇਰਠ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ, ਡਾਕਟਰ ਜਸਵਿੰਦਰ ਭੱਲਾ ਸਾਹਿਬ, ਡਾਕਟਰ ਜਸਵਿੰਦਰ ਭੱਲਾ ਸਾਹਿਬ।
ਹੂੰ ਬਿਲਕੁਲ।
ਕਿਆ ਬਾਤ,
ਹੂੰ
ਉਹ ਪਿੰਡ ਬਨਵਾਲੀਪੁਰ ਜਿਹੜਾ ਦੁਰਾਹੇ ਦੇ ਲਾਗੇ ਹੈ, ਉੱਥੋਂ ਸਫ਼ਰ ਸ਼ੁਰੂ ਕਰਕੇ ਉਹਨਾਂ ਨੇ ਦੁਰਾਹਾ ਔਰ ਖੇਤੀਬਾੜੀ ਯੂਨੀਵਰਸਿਟੀ, ਫਿਰ ਦਿੱਲੀ ਯੂਨੀਵਰਸਿਟੀ, ਮੇਰਠ ਯੂਨੀਵਰਸਿਟੀ, ਫਿਰ ਛਣਕਾਟੇ ਤੋਂ ਲੱਗ ਕੇ ਸ਼ੀਤਲ ਸ਼ੀਤਲ ਮੈਮ, ਅਸੀਂ ਬਹੁਤ ਟਾਈਮ ਅਸੀਂ ਮੇਰੇ ਸੀਨੀਅਰ ਹੁੰਦੇ ਸੀ, ਅਸੀਂ ਮਨੋਹਰ ਭਾਰੇ ਸਾਹਿਬ ਸਾਨੂੰ ਜਮਾਂ ਤਰੰਗ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਭੰਡ ਦੀ ਕਰਨੀ ਤੇ ਮੈਂ ਉੱਥੇ ਬੋਲੀਆਂ ਪਾਉਣੀਆਂ ਜਾਂ ਗਾਉਣਾ, ਅਸੀਂ ਇਕੱਠੇ ਹੀ ਸਾਡਾ ਇਹ ਸਿਸਟਮ ਉਸ ਪ੍ਰੋਗਰਾਮ ਦੇ ਵਿੱਚ ਹੋਣਾ ਅਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਜੋ ਫਿਲਮਾਂ ਦੇ ਵਿੱਚ ਸਿੱਖਣੀਆਂ, ਜਦੋਂ ਆਮ ਅਸੀਂ ਮੇਲਿਆਂ 'ਤੇ ਵੀ ਮਿਲਣਾ ਉਹਨਾਂ ਨੂੰ।
ਹੂੰ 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 ਫਿਲਮਾਂ, ਪੰਜਾਬੀ ਫਿਲਮਾਂ। ਹੂੰ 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 ਹੂੰ
ਅਤੇ ਗੱਲ ਉਹੀ ਹੈ ਕਿ ਜਦੋਂ ਇਸ ਦੁਨੀਆ ਤੋਂ, ਤੁਸੀਂ ਗੱਲ ਕੀਤੀ ਨਾ ਵੀ ਛੇਤੀ ਬੰਦਾ ਤੁਰ ਜਾਂਦਾ ਹੈ, ਇਹ ਹੋਇਆ ਹੀ ਹੈ ਜੀ। ਚਾਹੇ ਸਰਦੂਲ ਸਿਕੰਦਰ ਸਾਹਿਬ ਲਾ ਲਓ, ਕੁਲਦੀਪ ਮਾਣਕ ਕੁਲਦੀਪ ਮਾਣਕ ਸਾਹਿਬ ਲਾ ਲਓ, ਗੁਰਮੀਤ ਬਾਬਾ ਜੀ ਲਾ ਲਓ, ਬਿੰਦ ਰਖੀਆ ਲਾ ਲਓ ਹੈ, ਅਤੇ ਕੁਲਦੀਪ ਪਾਰਸ ਲਾ ਲਓ ਅਤੇ ਪਦਮ ਸ਼੍ਰੀ ਪਿਆਰਾ ਲਾਲ ਜੀ ਲਾ ਲਓ, ਜ ਜਸਪਾਲ ਭੱਟੀ ਸਾਹਿਬ, ਉਹਨਾਂ ਦਾ ਜ਼ਿਕਰ ਹੋਇਆ ਕਿ ਜਦੋਂ ਇਸ ਦੁਨੀਆ ਤੋਂ ਮੈਂ ਤੁਰ ਜਾਵਾਂਗਾ, ਉਦੋਂ ਇਸ ਦੁਨੀਆ ਨੂੰ ਮੈਂ ਡਾਢਾ ਯਾਦ ਆਵਾਂਗਾ।
ਹੂੰ ਬਿਲਕੁਲ। ਹੂੰ ਬਿੰਦ ਰੱਖਿਆ ਵੀ ਸੀ। ਜੀ। ਹੂੰ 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 ਹੂੰ
ਜਿਹੜੇ ਕਦੀ ਮੈਨੂੰ ਬੁਲਾਉਣਾ ਨਹੀਂ ਚਾਹੁੰਦੇ ਸੀ, ਜਾਣ ਵੇਲੇ ਮੈਂ ਉਹਨਾਂ ਮੋਢਿਆਂ 'ਤੇ ਜਾਵਾਂਗਾ।
ਵਾਹ ਜੀ,
ਸੱਚ ਜਾਣਿਓ ਕਿ ਬਹੁਤ ਨਹੀਂ ਇਹ ਘਾਟਾ ਹੈ, ਕਿਉਂਕਿ ਜੱਗ ਵਾਲਾ ਮੇਲਾ ਲੋਕੋ ਥੋੜ੍ਹੀ ਦੇਰ ਦਾ, ਹੱਸਦੇ ਹਾਂ ਆਪਾਂ, ਹਸਾਉਂਦੇ ਹਾਂ, ਹਾਸੇ ਵੰਡਦੇ ਹਾਂ।
ਹੂੰ
ਕਿਆ ਬਾਤ।
ਭੱਲਾ ਸਾਹਿਬ ਵੀ ਹਾਸੇ ਵੰਡਦੇ ਸੀਗੇ, ਹੱਸਦੇ ਹਾਂ ਰਾਤ ਲੰਘੀ, ਪਤਾ ਨਹੀਂ ਸਵੇਰ ਦਾ।
ਤੁਸੀਂ ਜਿਵੇਂ ਕਿਹਾ ਕਿ ਹਾਸੇ ਵੰਡਦੇ ਆ, ਹਨਾ, ਤੁਸੀਂ ਵੀ ਹਾਸੇ ਵੰਡਦੇ ਹੋ। ਮੈਂ ਇੱਕ ਸਵਾਲ ਕਰਨਾ ਚਾਹੁੰਦੀ ਜੋ ਮੇਰੇ ਜ਼ਿਹਨ 'ਚ ਕਾਫੀ ਸਮੇਂ ਤੋਂ ਚੱਲ ਰਿਹਾ ਸੀ। ਕੋਈ ਟਾਈਮ ਹੁੰਦਾ ਸੀ ਲੋਕ ਕਾਮਿਕਸ ਪੜ੍ਹਦੇ ਸੀ, ਚੁਟਕਲੇ ਪੜ੍ਹਦੇ ਹੁੰਦੇ ਸੀ, ਅਖਬਾਰਾਂ 'ਚ ਚੁਟਕਲੇ ਲਿਖੇ ਜਾਂਦੇ ਸੀ, ਉਹ ਪੜ੍ਹਦੇ ਹੁੰਦੇ ਸੀ, ਹਨਾ, ਤੇ ਜਾਂ ਕਈ ਵਾਰੀ ਸਕੂਲਾਂ 'ਚ, ਕਾਲਜਾਂ 'ਚ ਵੀ ਅਸੀਂ ਇੱਕ ਦੂਜੇ ਨੂੰ ਚੁਟਕਲੇ ਸੁਣਾਉਂਦੇ ਹੁੰਦੇ ਸੀ। ਮੈਨੂੰ ਲੱਗਦਾ ਜਿਹੜੀ ਹੁਣ ਦੀ ਪੀੜ੍ਹੀ ਆ, ਇਹ ਚੁਟਕਲਾਂ ਤੋਂ ਕੁਝ ਹੀ ਦੂਰ ਹੋ ਚੁੱਕੀ ਆ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਤਾਂ ਹੱਸਣਾ ਹਸਾਉਣਾ ਕਾਫੀ ਘੱਟ ਗਿਆ ਕਿਉਂਕਿ ਲਾਈਫ ਸਟਾਈਲ ਬਦਲ ਗਿਆ। ਤੁਹਾਨੂੰ ਕੀ ਲੱਗਦਾ?
ਬਿਲਕੁਲ, ਲਾਈਫ ਜਿਹੜਾ ਬਿਜ਼ੀ ਹੋ ਗਈ ਜੀ, ਪਰ ਫਰਕ ਪੈ ਗਿਆ ਹੁਣ, ਬਹੁਤ ਫਰਕ ਪੈ ਗਿਆ। ਅੱਗੇ ਜਿਹੜਾ ਕੰਟੈਂਟ ਹੁੰਦਾ ਸੀ ਨਾ, ਉਹ ਕੰਟੈਂਟ ਤੇ ਅ, ਬੜੀ ਮਿਹਨਤ ਕੀਤੀ ਜਾਂਦੀ ਸੀ।
ਹਾਂ। ਹੂੰ
ਹੁਣ ਜਿਹੜਾ ਕੰਟੈਂਟ ਆ, ਉਹ ਰੀਲਾਂ ਦਾ ਜ਼ਮਾਨਾ ਆ ਗਿਆ ਤੇ ਹਰ ਬੰਦਾ ਆਪਣੀਆਂ ਰੀਲਾਂ 'ਚ ਬਿਜ਼ੀ ਆ।
ਹੂੰ
ਉਹ ਵੀਹ ਵੀਹ ਸੈਕਿੰਡ, ਤੀਹ ਤੀਹ ਸੈਕਿੰਡ ਦੀਆਂ।
ਹੂੰ
ਸਾਡੇ ਟਾਈਮ ਦੇ ਉੱਤੇ ਜਦੋਂ ਕਾਮੇਡੀ ਕੀਤੀ ਜਾਂਦੀ ਸੀ, ਤਿੰਨ ਤਿੰਨ ਚਾਰ ਚਾਰ ਮਿੰਟ ਦੇ ਜਿਹੜੇ ਸਕਿੱਟ ਹੁੰਦੇ ਸੀ, ਉਹ ਕੰਟੈਂਟ ਬਣਾਉਣਾ ਸੀ, ਜਿੱਦਾਂ ਭੱਲਾ ਸਾਹਿਬ ਵੀ ਕਰਦੇ ਸੀਗੇ ਛਣਕਾਟੇ ਦੇ ਵਿੱਚ ਵੀ ਇੱਕ ਇੱਕ ਪਾਰਟ ਜਿਹੜਾ ਉਹਦਾ ਚਾਰ ਪੰਜ ਛੇ ਮਿੰਟ ਦਾ ਪਾਰਟ ਸੀਗਾ।
ਹੂੰ ਹੂੰ ਹੂੰ
ਹੁਣ ਤੇ ਲੋਕਾਂ ਕੋਲ ਟਾਈਮ ਹੀ ਨਹੀਂ ਗਾ ਇੰਨਾ ਲੰਬਾ ਦੇਖਣ ਦਾ ਤੇ ਇੰਨਾ ਲੰਬਾ ਕਰਨ ਦਾ।
ਬਿਲਕੁਲ। ਹੂੰ
ਪਰ ਉਹ ਜਿਹੜਾ ਕੰਟੈਂਟ ਜਿਹੜਾ ਆਪ ਬਣਾਉਣਾ, ਉਹ ਬੜੀ ਵੱਡੀ ਗੱਲ ਇੱਕ ਸੀਗੀ।
ਬਿਲਕੁਲ।
ਕਿਸੇ ਦੀ ਨਕਲ ਨਾ ਕਰਨਾ ਤੇ ਆਪਣਾ ਕੰਟੈਂਟ, ਆਪਣਾ ਕੰਟੈਂਟ, ਹਾਂ, ਆਪਣਾ
ਹੂੰ ਆਪਣਾ ਕੰਟੈਂਟ ਹੋਣਾ, ਆਪਣਾ ਚੁਟਕਲਾ ਤਿਆਰ ਕਰਨਾ, ਬਿਲਕੁਲ।
ਭਾਜੀ ਲੋਕਾਂ ਦੀ ਪੇਸ਼ੈਂਸ ਵੀ ਘੱਟ ਗਈ, ਲੋਕੀ ਵੀ ਬਾਹਲਾ ਚਿਰ ਦੇਖਦੇ ਨਹੀਂ, ਨਾਲ ਹੀ ਮਾਰਦੇ ਚੱਕ ਕੇ
ਕੰਟੈਂਟ ਕ੍ਰੀਏਟ ਕਰਨਾ। ਹਾਂ।
ਹੂੰ
ਬਈ ਅਗਲਾ ਆ ਜਾਵੇ, ਅਗਲਾ ਆ ਜਾਵੇ। ਅਤੇ ਇਸ ਕਰਕੇ ਭੱਲਾ ਸਾਹਿਬ ਦੇ ਜਦੋਂ ਮੈਂ ਮੈਂ ਜਦੋਂ ਮੈਂ ਪਲੱਸ ਵਨ ਪਲੱਸ ਟੂ 'ਚ ਪੜ੍ਹਦਾ, ਉਦੋਂ ਉਹਨਾਂ ਉਹਨਾਂ ਦਾ ਛੇ ਮਹੀਨੇ ਬਾਅਦ ਛਣਕਾਟਾ ਆਉਣਾ, ਜਾਂ ਛਣਕਾਟਾ ਵਨ, ਛਣਕਾਟਾ ਟੂ, ਥਰੀ, ਨਾਲ ਉਹਨਾਂ ਦੇ ਬਹੁ ਬਹੁਤ ਸਾਰੇ ਆਰਟਿਸਟ ਕੰਮ ਕਰਨੇ।
ਹੂੰ ਹੂੰ
ਔਰ ਮੇਰੇ ਲਾਗੇ ਲੋਹੀਆਂ ਜੀ, ਲੋਹੀਆਂ ਤੋਂ ਜਿੱਥੇ ਜੀ ਉਹਨਾਂ ਦੇ ਬੇਟਾ ਹੈ ਸੁਖਰਾਜ ਔਰ ਮਿਸਿਸ ਭੱਲਾ ਦੇ ਨਾਲ ਅਫਸੋਸ ਪ੍ਰਗਟ ਕਰਦੇ, ਉੱਥੇ ਜਸ ਬਾਲ ਮੁਕੰਦ ਸ਼ਰਮਾ ਸਾਹਿਬ ਜਿਹੜੇ ਮਾਰਕਫੈਡ ਔਰ ਦੇ ਵਿੱਚ ਸੀਨੀਅਰ ਡੀਐਮ ਲੱਗੇ ਰਹੇ ਨੇ, ਕਿਉਂਕਿ ਉਹ ਬਹੁਤ ਪਿਆਰ ਕਰਦੇ, ਉਹ ਵੀ ਬਹੁਤ ਪਿਆਰ ਕਰਦੇ ਸਾਰੇ ਨੂੰ।
ਹੂੰ ਹੂੰ ਹੂੰ। ਹੂੰ।
ਉਹਨਾਂ ਨਾਲ ਵੀ ਅਸੀਂ ਆਰ ਪੀ ਡੀ ਦੇ ਰਾਹੀਂ ਔਰ ਭਾਜੀ ਸੋਢੀ ਨਾਗਰਾ ਦੇ ਰਾਹੀਂ ਅਫਸੋਸ ਪ੍ਰਗਟ ਕਰਦੇ ਹਾਂ ਜੀ।
ਜੀ ਬਿਲਕੁਲ। ਜਿਵੇਂ ਆਪਾਂ ਉਹਨਾਂ ਨੂੰ ਛਣਕਾਟੇ ਤੋਂ ਜਾਣਦੇ ਹਾਂ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਤਾਂ ਪਤਾ ਵੀ ਨਹੀਂ ਹੈ ਛਣਕਾਟਾ ਕੀ ਚੀਜ਼ ਹੈ, ਹਨਾ? ਇਹ ਉਹੀ ਜਾਣਦੇ ਨੇ ਜਿਹਨਾਂ ਨੇ ਨੱਬੇ ਦੇ ਦਸ਼ਕ ਦੇ ਵਿੱਚ ਉਹ ਕੈਸਟਾਂ ਦਾ ਦੌਰ ਦੇਖਿਆ, ਸੁਣਿਆ ਕਿ ਉਸ ਕੈਸਟ ਨੂੰ ਖਰੀਦਣ ਤੋਂ ਘਰ ਤੱਕ ਆਉਣ ਦਾ ਕਿੰਨੀ ਐਕਸਾਈਟਮੈਂਟ ਹੁੰਦੀ ਸੀਗੀ ਕਿ ਵੀ ਅਸੀਂ ਐਤਕੀ ਲੈ ਲਈ ਤੇ ਇਹਨੂੰ ਸੁਣਨਾ ਆ।
ਜੀ।
ਸੋ ਉਹ ਦੌਰ ਨੂੰ ਤਾਂ ਉਹੀ ਸਮਝ ਸਕਦੇ ਨੇ ਜਿਨ੍ਹਾਂ ਨੇ ਉਹ ਦੌਰ ਵੇਖਿਆ ਆ। ਪਰ ਇਹ ਵੀ ਦੁੱਖ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਅੱਗੇ ਜਾ ਕੇ ਕੀ ਇਹ ਇਹੋ ਜਿਹੀ ਕਾਮੇਡੀ ਵਾਸਤੇ ਕੋਈ ਪੈਦਾ ਹੋਣਗੇ, ਕੀ ਲੱਗਦਾ?
ਦੇਖੋ ਜੀ, ਇੱਕ ਗੱਲ ਮੈਂ ਵੀ ਕਰਨਾ ਚਾਹੂੰਗਾ ਕਿ ਜਿਹੜੀ ਕਾਮੇਡੀ ਆ ਨਾ, ਜਿਹੜੀ ਹੁਣ ਕਾਮੇਡੀ ਦਾ ਸਟੇਟਸ ਆ, ਮੈਂ ਹੁਣ ਭਾਜੀ ਉਹਨਾਂ ਦੀਆਂ ਵੀ ਕਾਮੇਡੀ ਦੇਖਦਾ ਵਾਂ, ਭੱਲਾ ਸਾਹਿਬ ਦੇਖਦੇ ਆਪਾਂ, ਭੱਟੀ ਸਾਹਿਬ ਦੇ ਵੀ ਦੇਖਦੇ ਆ, ਉਹਨਾਂ ਦੇ ਕੰਟੈਂਟ ਨੂੰ ਚਾਹੇ ਦੋ ਦੋ ਮਿੰਟ ਦਾ, ਤਿੰਨ ਤਿੰਨ ਮਿੰਟ ਦਾ ਨਾ, ਲੋਕੀ ਪੂਰਾ ਦੇਖਦੇ ਆ, ਹੈ ਨਾ ਭਾਜੀ?
ਹੂੰ। ਹੂੰ। ਹੂੰ।
ਉਹਨਾਂ ਦੀਆਂ ਕਾਮੇਡੀ ਨੂੰ ਪੂਰਾ ਦੇਖਦੇ ਆ।
ਹੂੰ।
ਵੀਹ ਵੀਹ ਸੈਕਿੰਡ ਦੀਆਂ ਰੀਲਾਂ ਨਹੀਂ ਲੋਕੀ ਦੇਖਦੇ, ਦੇਖ ਕੇ ਦੁਬਾਰਾ ਭੁੱਲ ਵੀ ਜਾਂਦੇ ਆ।
ਬਿਲਕੁਲ ਜੀ।
ਉਹਨਾਂ ਤੇ ਕਮੈਂਟਸ ਵੀ ਹੁੰਦੇ ਆ ਕਿ ਜੀਵਨ ਦਾ ਜਿਹੜਾ ਹਾਸਰਸ ਰੰਗ ਆ ਨਾ, ਭੱਲਾ ਸਾਹਿਬ ਦੇ ਜਾਣ ਤੋਂ ਬਾਅਦ ਇੱਕ ਫਿੱਕਾ ਜਿਹਾ ਪੈ ਗਿਆ।
ਹੂੰ। ਹੂੰ। ਹੂੰ।
ਇਹ ਮੈਨੂੰ ਇੱਦਾਂ ਫੀਲ ਹੋ ਰਿਹਾ ਅੱਜ ਬੈਠੇ ਆ ਨਾ, ਕਿਉਂਕਿ ਅਸੀਂ ਵੀ ਕੰਟੈਂਟ ਬਣਾਉਂਦੇ ਆ, ਉਸ ਕੰਟੈਂਟ ਨੂੰ ਲੋਕਾਂ ਦਾ ਰਿਸਪੌਂਸ ਮਿਲਦਾ ਵਾ, ਅਸੀਂ ਦੇਖਦੇ ਆ, ਚਾਹੇ ਲੰਬਾ ਹੋਵੇ ਛੋਟਾ ਹੋਵੇ, ਸਭ ਦੇਖਦੇ
ਹੂੰ। ਇੱਕ ਸਮਾਂ ਸੀ ਪੰਜਾਬੀ ਫਿਲਮ ਜਗਤ ਦੇ ਵਿੱਚ ਜਦੋਂ ਕਿਸੇ ਫਿਲਮ ਦੇ ਵਿੱਚ ਮਿਹਰ ਮਿੱਤਰ ਨਹੀਂ ਹੁੰਦਾ ਸੀ ਤਾਂ ਉਸ ਫਿਲਮ ਨੂੰ ਅਧੂਰਾ ਮੰਨਿਆ ਜਾਂਦਾ ਸੀ।
ਮੰਨਿਆ ਜਾਂਦਾ ਸੀ।
ਕੀ ਭੱਲਾ ਸਾਹਿਬ ਆਪਣੀ ਉਹ ਸਥਾਨ ਬਣਾ ਕੇ ਗਏ ਨੇ ਤੁਹਾਡੀ ਨਿਗਾਹ ਨਾਲ ਕਿ ਜੇ ਹੁਣ ਉਹ ਫਿਲਮਾਂ 'ਚ ਨਹੀਂ ਹੋਣਗੇ ਤਾਂ ਉਵੇਂ ਹੀ ਯਾਦ ਕੀਤਾ ਜਾਊਗਾ ਜਿਵੇਂ ਮਿਹਰ ਮਿੱਤਰ ਦੇ ਨਾ ਹੋਣ ਤੇ ਫਿਲਮ ਅਧੂਰੀ ਲੱਗਦੀ ਸੀ?
ਬਿਲਕੁਲ ਜੀ ਬਿਲਕੁਲ, ਤੁਹਾਨੂੰ ਨਹੀਂ, ਬਿਲਕੁਲ ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ ਜੀ। ਭੱਲਾ ਸਾਹਿਬ ਦੇ ਨਾ ਹੋਣ ਦਾ ਮਤਲਬ ਇਹ ਹੈ ਕਿ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਪੰਜਾਬੀ ਕਲਾਕਾਰਾਂ ਨੂੰ ਵੀ ਇਹ ਵਿਛੋੜਾ ਸਹਿਣਾ ਔਖਾ ਹੈ ਫਿਲਹਾਲ ਇਸ ਟਾਈਮ ਦੇ ਵਿੱਚ।
ਜੀ। ਹੂੰ।
ਹੌਲੀ ਹੌਲੀ ਆਪਣਾ ਕੋਈ ਵੀ ਚੀਜ਼ ਰੰਗ ਭਰ ਜਾਂਦੀ ਆ, ਪਰ ਇਹ ਟਾਈਮ ਜਿਹੜਾ ਚੱਲ ਰਿਹਾ ਨਾ, ਇਹ ਬੜਾ ਇੱਕ ਮੰਦਭਾਗਾ ਜਿਹਾ ਲੱਗਦਾ ਪਿਆ।
ਹੂੰ। ਜਦੋਂ ਵੀ ਤੁਸੀਂ ਉਹਨਾਂ ਨੂੰ ਹੁਣ ਜ਼ਿੰਦਗੀ 'ਚ ਯਾਦ ਕਰੋਗੇ, ਕੋਈ ਤੁਹਾਡੇ ਨਾਲ ਕੋਈ ਐਵੇਂ ਦਾ ਉਹਨਾਂ ਦਾ ਐਕਸਪੀਰੀਅੰਸ ਹੈ ਜਿਹਨੂੰ ਤੁਸੀਂ ਤੁਹਾਡੇ ਪਲ ਪਲ ਤੁਹਾਨੂੰ ਲੱਗਦਾ ਸਾਨੂੰ ਯਾਦ ਆਏਗਾ, ਉਹ ਦੱਸੋ।
ਸਭ ਤੋਂ ਪਹਿਲੀ ਗੱਲ ਹੈ, ਜਿਹੜਾ ਐਡਾ ਅਦਾਕਾਰ ਹੈ ਨਾ ਜਿਹੜਾ, ਇਹ ਕਦੀ ਦੁਨੀਆ 'ਚ ਐ ਨਹੀਂ ਕਹਿੰਦੇ ਉਹਨੇ ਡੈਥ ਹੋਈ।
ਹੂੰ।
ਪੰਜਾਹ ਸਾਲ ਬਾਅਦ ਜਿਹੜੇ ਬੱਚੇ ਨਵੀਂ ਜਨਰੇਸ਼ਨ ਆਏਗੀ, ਉਹ ਵੀ ਉਹਨਾਂ ਨੂੰ ਦੇਖਣਗੇ, ਉਹਨਾਂ ਨੂੰ ਨਹੀਂ ਲੱਗੇਗਾ ਦੁਨੀਆ 'ਚੋਂ ਚਲੇ ਗਏ ਆ।
ਉਹ ਜ਼ਿੰਦਾ ਹੀ ਹੁੰਦੇ ਆ। ਹੂੰ। ਹੂੰ।
ਸਭ ਤੋਂ ਵੱਡਾ ਸਦਮਾ ਉਹਨਾਂ ਜਿਹੜਾ ਪਿੱਛੇ ਪਰਿਵਾਰ ਨੂੰ ਛੱਡ ਕੇ ਗਿਆ ਨਾ, ਉਹਨਾਂ ਨੂੰ ਸਦਮਾ।
ਹੂੰ।
ਸਾਨੂੰ ਤਾਂ ਸਦਮਾ ਹੈਗਾ ਹੀ, ਆਪਾਂ ਵੀ ਉਹਨਾਂ ਦੇ ਇੱਕ ਪਰਿਵਾਰ ਮੈਂਬਰ ਹੀ ਹੈਗੇ, ਪਰ ਆਮ ਪਬਲਿਕ ਜਿਹੜੀ ਉਹਨਾਂ ਨੂੰ ਦੇਖ ਕੇ ਹੱਸਦੀ ਸੀ, ਉਹ ਹੱਸਦੀ ਰਹੇਗੀ, ਕਿਉਂਕਿ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਕਾਲੇ ਕੋਟ ਵਾਲੀ ਫਿਲਮ ਜ਼ਿੰਦਗੀ 'ਚ ਆਪਣੇ ਆਉਣ ਵਾਲੇ ਛੋਟੇ ਛੋਟੇ ਜਿਹੇ ਸਾਡੇ ਬੱਚੇ ਉਹ ਵੀ ਦੇਖਣਗੇ।
ਹੂੰ। ਹੂੰ। ਹੂੰ।
ਤੇ ਕਲਾਕਾਰ ਹਮੇਸ਼ਾ ਜਿੰਦਾ ਰਹਿੰਦਾ,
ਕੈਰੀ ਔਨ ਜੱਟਾ।
ਹੂੰ।
ਪਰ ਹਸਾਉਣ ਵਾਲਾ ਕਲਾਕਾਰ ਤੁਸੀਂ ਗੱਲ ਕਰਦੇ ਨਾ ਜਿਹੜੇ ਬਹੁਤ ਜ਼ਿਆਦਾ ਜਲਦੀ ਚਲੇ ਜਾਂਦੇ,
ਹੂੰ।
ਹਾਂ
ਤੇ ਸਰਦਾਰ ਖੁਸ਼ਵੰਤ ਸਿੰਘ ਜੀ ਸੌ ਸਾਲ ਦੀ ਉਮਰ 'ਚ ਗਏ,
ਹਾਂ
ਹੂੰ।
ਕਿਉਂਕਿ ਆਪ ਹਸਾਉਂਦੇ ਨਹੀਂ ਸੀ, ਲਿਖਦੇ ਸੀ।
ਹੂੰ।
ਉਹਨਾਂ ਦੀ ਕਲਮ ਨਾਲ ਲਿਖੇ ਗਏ ਜਿਹੜਾ ਬੰਦਾ ਜਿਹੜਾ ਬੰਦਾ ਹਸਾਉਂਦਾ, ਉਹਦੇ ਅੰਦਰ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ।
ਹੂੰ।
ਕਹਿੰਦੇ ਡਿਪਰੈਸ਼ਨ ਵਾਲਾ ਬੰਦਾ ਜਾਂ ਤੇ ਲੇਡੀਜ਼ ਕੀ ਕਰਨਗੀਆਂ, ਸਫਾਈ ਕਰੀ
ਹੂੰ।
ਤੁਸੀਂ
ਜਾਣਗੀਆਂ, ਪੋਚੇ ਮਾਰੀ ਜਾਣਗੀਆਂ, ਮਤਲਬ ਕਿਸੇ ਨੇ ਪਾਸੇ ਆਪਣੇ ਆਪ ਨੂੰ ਲਾ ਲੈਂਦੇ।
ਹੂੰ।
ਇਸੇ ਤਰ੍ਹਾਂ ਜਿਹੜਾ ਡਿਪਰੈਸ਼ਨ ਜਿੰਦਾ ਕਮੇਡੀਅਨ ਬੰਦਾ, ਜਿਹੜੇ ਮਰਜ਼ੀ ਕਮੇਡੀਅਨ ਦੀ ਹਿਸਟਰੀ ਪੁੱਛ ਲਓ, ਪਿੱਛੋਂ ਦੁੱਖ ਜ਼ਰੂਰ ਹੁੰਦਾ, ਪਰ ਸਾਂਝਾ ਕਿਸੇ ਨਾਲ ਨਹੀਂ ਕਰਦਾ, ਹਾਸੇ ਵੰਡਦਾ,
ਹੂੰ।
ਹਾਂ,
ਤੇ ਲੋਕਾਂ ਦੀ ਉਮਰ ਵਧਾਉਂਦਾ, ਆਪਣੀ ਘਟਾ ਕੇ ਚਲਾ ਗਿਆ।
ਹੂੰ।
ਉਹੀ ਗੱਲ ਨਾ, ਤੁਮ ਜੋ ਇਤਨਾ ਮੁਸਕਰਾ ਰਹੇ ਹੋ, ਕਿਆ ਗਮ ਹੈ ਜਿਸਕੋ ਛੁਪਾ ਰਹੇ।
ਹਾਂ, ਹਾਂ, ਕਿਆ ਕੰਮ ਹੈ।
ਬਿਲਕੁਲ ਜੀ।
ਹੁੰਦਾ ਅੰਦਰ ਕਿਤੇ ਨਾ ਕਿਤੇ ਹੁੰਦਾ।
ਸਟੈਂਡ ਅਪ, ਹਾਂ ਜੀ।
ਨਹੀਂ, ਮੈਂ ਮੈਡਮ ਤੁਹਾਡੀ ਗੱਲ ਦਾ ਉਹ ਵੀ ਜਵਾਬ ਹੈ ਕਿ ਦੇਖੋ, ਸਾਡੇ ਜਲੰਧਰ ਜ਼ਿਲ੍ਹੇ 'ਚ ਬਿਆਸ ਪਿੰਡ ਹੈ ਨਾ, ਉਹ ਇੱਕ ਸੌ ਚੌਦਾਂ ਸਾਲ ਦੇ ਸਰਦਾਰ ਫੌਜਾ ਸਿੰਘ, ਉਹ ਫੌਜਾ ਸਿੰਘ ਉਹ ਇੱਕ ਸੌ ਚੌਦਾਂ ਸਾਲ ਉਮਰ ਭੁਗਤ ਕੇ ਗਏ।
ਹੂੰ। ਹਾਂ, ਬਿਲਕੁਲ। ਹੂੰ, ਬਿਲਕੁਲ।
ਐਥਲੀਟ ਜਿਹੜੇ ਸੀ।
ਆ ਐਥਲੀਟ ਆ।
ਹਾਂ।
ਮੈਂ ਕੱਲ੍ਹ ਫੇਸਬੁੱਕ ਤੇ ਦੇਖ ਰਿਹਾ ਸੀ
ਹੂੰ ਹੂੰ
ਹੂੰ।
ਕਿ ਇੱਕ ਜੋੜੇ ਨੇ ਅਹ ਭਾਜੀ, ਇੱਕ ਜੋੜੇ ਨੇ ਇੱਕ ਸੌ ਵੀਹ ਸਾਲੀ ਮੈਰਿਜ ਐਨੀਵਰਸਰੀ ਮਨਾਈ।
ਹੂੰ।
ਅੱਛਾ,
ਹੂੰ।
ਇੱਕ ਸੌ ਵੀਹ ਸਾਲ ਦੀ,
ਕਿਆ ਬਾਤ
ਕਿਆ ਬਾਤ।
ਕੱਲ੍ਹ ਫੇਸਬੁੱਕ ਤੇ, ਉਹ ਹਾਰ ਪਾ ਕੇ, ਉਹ ਪੌ- ਪੈਸਿਆਂ ਦੇ ਹਾਰ ਪਾ ਕੇ,
ਹੈ।
ਹੂੰ।
ਉਹਨਾਂ 'ਚੋਂ ਇਹ ਨਹੀਂ ਪਤਾ ਲੱਗ ਰਿਹਾ ਕਿ ਲੇਡੀਜ਼ ਕੌਣ, ਜੈਂਟਸ ਕੌਣ ਹੈ, ਮਤਲਬ ਸਿਰ ਉਹਨਾਂ ਦੇ ਆ ਇੱਕ ਸੌ ਵੀਹ ਸਾਲ ਦਾ।
ਜਿੰਦਾ ਜਿੰਦਾ ਦਿਲੀ ਦੀਆਂ ਗੱਲਾਂ ਭਾਜੀ। ਹਾਂਜੀ ਹਾਂਜੀ, ਬਿਲਕੁਲ, ਹਾਂ ਬਸ
ਹੂੰ।
ਪਰ ਉਹ ਜਿੰਨੀ ਪ੍ਰਮਾਤਮਾ ਨੇ ਲਿਖੀ ਆ, ਕਿਉਂਕਿ ਅਕਲ ਕਹਿੰਦੀ ਮੈਂ ਸਭ ਤੋਂ ਵੱਡੀ ਤੇ ਮੈਂ ਵਿੱਚ ਕਚਹਿਰੀ ਲੜਦੀ, ਮਾਇਆ ਕਹਿੰਦੀ ਮੈਂ ਵੀ ਸਭ ਤੋਂ ਵੱਡੀ ਤੇ ਮੇਰੀ ਖਾਤਰ ਦੁਨੀਆ ਲੜਦੀ, ਹੋਣੀ ਕਹਿੰਦੀ ਤੁਸੀਂ ਸਾਰੇ ਝੂਠੇ, ਮੈਂ ਜੋ ਚਾਹਾਂ ਉਹ ਕਰਦੀ, ਹੋਣੀ ਮੌਤ ਕਹਿੰਦੀ ਮੈਂ ਜੋ ਚਾਹਾਂ ਉਹ ਕਰਦੀ।
ਹੂੰ। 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 ਉਹੀ ਕਰਦੀ, ਬਿਲਕੁਲ।
ਬਿਲਕੁਲ।
ਜੀ ਬਿਲਕੁਲ। ਸੋ ਇਹ ਇੱਕ ਇਦਾਂ ਦੀ ਚੀਜ਼ ਆ ਜਿਹਦੇ ਤੇ ਕਿਸੇ ਦਾ ਵੀ ਵੱਸ ਨਹੀਂ ਹੈਗਾ।
ਨਹੀਂ ਜੀ, ਬਿਲਕੁਲ
ਹਾਂ।
ਚਾਹੁੰਦਾ ਕੋਈ ਵੀ ਨਹੀਂ ਆ ਕਿ ਮੈਂ ਸਮੇਂ ਤੋਂ ਪਹਿਲਾਂ ਚਲਿਆ ਜਾਵਾਂ। ਅਜੇ ਭੱਲਾ ਸਾਹਿਬ ਹੋਰ ਵੀ ਬਹੁਤ ਕੁਝ ਦੇ ਸਕਦੇ ਸੀਗੇ। ਖੈਰ, ਇਹ as a stand up comedian ਉਹਨਾਂ ਦਾ ਕੀ ਸਥਾਨ ਆ ਸਰ?
ਕਿਹੜਾ comedy?
Stand up.
Stand up comedian ਆਪਾਂ ਉਹਨਾਂ ਨੂੰ ਐਜ਼ ਇਕੱਲੇ ਕਦੀ ਸਟੇਜ ਕਰਦੇ ਨਹੀਂ ਦੇਖਿਆ।
ਹਾਂ।
ਉਹਨਾਂ ਜੋੜੀ ਰਹੀ ਹਮੇਸ਼ਾ ਹੀ।
ਹੂੰ।
ਮਤਲਬ ਮੇਰਾ ਨਹੀਂ ਖਿਆਲ ਕਿ ਉਹਨਾਂ ਸਟੈਂਡ ਅਪ ਕਾਮੇਡੀ ਇਕੱਲਿਆਂ ਕਦੀ ਕੀਤੀ ਹੋਵੇ। ਸਟੈਂਡ ਅਪ ਕਾਮੇਡੀ ਜਿੱਦਾਂ ਅੱਜ ਕੱਲ੍ਹ ਯੂਜ਼ ਕਰਦੇ ਆ, ਤਾਂ ਸਟੈਂਡ ਅਪ ਕਾਮੇਡੀ ਵਾਕਈ ਗੰਦ ਬੋਲੇ ਬਗੈਰ ਨਹੀਂ ਚੱਲਦੀ, ਤੇ ਇਸ ਕਰਕੇ ਉਹਨਾਂ ਨੇ ਨਹੀਂ ਕੀਤੀ।
ਹੂੰ। ਹੂੰ।
ਆਪਾਂ ਜਿੰਨੀਆਂ ਸਟੇਜਾਂ ਤੇ ਇਕੱਠੇ ਹੋਏ ਆ, ਜਿੱਦਾਂ ਸਾਡੀ ਜੋੜੀ ਹੈ ਬਾਲੂਗੰਦ ਤੇ ਉਹਨਾਂ ਦੀ ਜੋੜੀ ਸੀ, ਰੌਣਕੀ ਰਾਮ ਤੇ ਘੁੱਗੀ ਦੀ ਜੋੜੀ ਸੀ, ਤੇ ਜੋੜੀਆਂ ਨਾਲ ਹੀ ਚੱਲੇ ਸਾਰੇ।
ਹੂੰ। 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 ਜੀ, ਕੀ ਉਹਨਾਂ ਨੂੰ ਆਉਣ ਵਾਲੀ ਪੀੜ੍ਹੀਆਂ as a double meaning comedian ਯਾਦ ਕਰਨਗੀਆਂ ਕਿ ਜਾਂ ਕੋਈ ਹੋਰ ਛਾਪ ਛੱਡ ਕੇ ਗਏ?
ਨਹੀਂ, ਸਾਫ ਸੁਥਰੀ ਕਾਮੇਡੀ ਤੇ ਸਟਾਈਲ।
ਨਹੀਂ, ਉਹਨਾਂ ਨੇ ਕੀਤੀ ਸਾਫ ਸੁਥਰੀ ਕਾਮੇਡੀ ਆ। ਦੇਖੋ, ਐਦਾਂ ਵਾ ਧਾਰਮਿਕ ਤਰੀਕੇ ਨਾਲ ਜਾਂ ਜਦੀ ਜਦੋਂ ਆਪਾਂ ਰਾਜਨੀਤਿਕ ਤੌਰ ਤੇ ਕਟਾਕਸ਼ ਕਰਦੇ ਆ ਨਾ, ਉਹਨੂੰ ਡਬਲ ਮੀਨਿੰਗ 'ਚ ਲੈ ਜਾਂਦੇ ਆ।
ਹੂੰ। ਹੂੰ। ਹੂੰ।
ਕਰਨਾ ਤਾਂ ਪੈਂਦਾ ਹੀ ਆ, ਤੁਹਾਨੂੰ ਵੀ ਕਰਨਾ ਪਊਗਾ, ਮੈਨੂੰ ਵੀ ਕਰਨਾ ਪਊਗਾ, ਹਨਾ।
ਹੂੰ।
ਨਹੀਂ, ਲੋਕੀ ਹੱਸਦੇ ਵੀ ਤਾਂ ਹੀ ਆ।
ਰਾਜਨੀਤਿਕ ਲੋਕੀ ਪਰ ਡਬਲ ਮੀਨਿੰਗ ਉਹਨਾਂ ਦੀਆਂ ਗੱਲਾਂ ਨੂੰ ਤਾਂ ਲੈ ਕੇ ਚਲੇ ਗਏ ਕਿਉਂਕਿ ਉਹਨਾਂ ਦਾ ਕਿਤੇ ਰਾਜਨੀਤਿਕ ਸੀਗਾ।
ਹਾਂ।
ਹੂੰ।
ਉਸ ਸੰਦਰਭ ਦੇ ਵਿੱਚ ਉਹਨਾਂ ਨੇ ਕਾਫੀ ਲੋਕਾਂ ਨੂੰ ਸੁਚੇਤ ਕੀਤਾ
ਹੂੰ।
ਅਤੇ ਪਬਲਿਕ ਪਬਲਿਕ ਡਿਮਾਂਡ ਆ ਡਬਲ ਮੀਨਿੰਗ ਕਾਮੇਡੀ।
ਸੀਗਾ ਨਾ, ਚਿਤਾਰਿਆ ਵੀ ਸੀਗਾ।
ਹੂੰ।
ਹਾਂ
ਹੁਣ ਆਪਾਂ ਅੱਧਾ ਘੰਟਾ ਹਸਾਉਂਦੇ, ਕੋਈ ਹੱਸਿਆ ਹੀ ਨਹੀਂ, ਫਿਰ
ਹੂੰ।
ਹਾਂ,
ਸਾਨੂੰ ਇੱਕ ਅੱਧਾ ਡਬਲ ਮੀਨਿੰਗ ਜੋਕ ਸੁਣਾਉਣਾ ਪੈਂਦਾ ਕਿ ਲੋਕੀ ਸਾਡੇ ਵੱਲ ਧਿਆਨ ਤੇ ਕਰਨ।
ਹੂੰ।
ਉਸ ਤਰ੍ਹਾਂ ਕਿਤੇ ਕਿਤੇ ਉਹਨਾਂ ਡਬਲ ਮੀਨਿੰਗ ਕੀਤੀ, ਏਦਾਂ ਦੀ ਕੋਈ ਗੱਲ ਨਹੀਂ ਕਿ ਉਹ ਹਰ ਵੇਲੇ ਡਬਲ ਮੀਨਿੰਗ ਹੀ ਕਰਦੇ।
ਡਬਲ ਮੀਨਿੰਗ ਨਾਲ ਇੱਕ ਹੁੰਦਾ ਕਿ ਅਹ, ਕਹਿਣਾ ਕੁਝ ਚਾਹੁੰਦੇ ਨੇ ਪਰ ਘੁਮਾ ਕੇ ਗੱਲ ਕਰਨੀ, ਪਰ ਉਹਨਾਂ ਦਾ ਤੇ ਆਈਡੀਆ 'ਚ ਸਿੱਧਾ ਹੀ ਕਹਿ ਦਿੰਦੇ ਸੀਗੇ।
ਸਿੱਧਾ ਕਹਿੰਦੇ।
ਹੂੰ। ਹੂੰ।
ਉਹ ਤੇ ਜਿਹਦੇ ਇੱਕ, ਮਤਲਬ ਇੰਨੇ ਇੰਨੇ ਵੱਡੇ ਪੋਲੀਟੀਸ਼ੀਅਨ ਦੇ ਅਗੇਂਸਟ ਉਹਨਾਂ ਨੇ ਸਿੱਧਾ ਹੀ ਆਪਣੀਆਂ ਜਿਹੜੀਆਂ ਅਹ, ਗੱਲਾਂ ਕਹੀਆਂ, ਕਿਸੇ ਦੀ ਹਿੰਮਤ ਨਹੀਂ ਸੀ ਕੋਈ
ਗੱਲਾਂ ਕਹੀਆਂ, ਬਿਲਕੁਲ।
ਦੇਖੋ, ਇੱਕ ਅਹ, ਸਰਕਾਰੀ ਨੌਕਰੀ ਦੇ ਵਿੱਚ
ਬੋਲ ਸਕਦਾ ਅੰਦਰ।
ਹੂੰ।
ਰਹਿ ਹਾਂ ਹਾਂ ਹਾਂ,
ਕੈਪਟਨ ਸਾਹਿਬ ਨਾਲ ਉਹਨਾਂ ਪੰਗਾ ਲੈ ਲਿਆ ਸੀ,
ਹੂੰ।
ਬਿਲਕੁਲ ਇਹੀ ਕਹਿ
ਪੂਰਾ ਉਹਨਾਂ ਦਾ ਐਕਸ਼ਨ ਆਇਆ ਸੀ। ਉਹਨਾਂ ਨੂੰ ਡਰ, ਲੋਕਾਂ ਨੂੰ ਹਸਾਉਣ ਦਾ ਮਤਲਬ ਸੀ, ਉਹਨਾਂ ਨੂੰ ਕੋਈ ਡਰ ਨਹੀਂ ਸੀ ਮੇਰੀ ਨੌਕਰੀ ਜਾਂਦੀ ਜਾਵੇ,
ਹੂੰ।
ਜਾਵੇ।
ਹੂੰ।
ਜੋ ਸੱਚ ਹੈ ਮੈਂ ਬੋਲਣਾ।
ਜ਼ਿੰਦਾ ਦਿਲੀ ਸੀ ਇਸ
ਹਾਂ, ਮਤਲਬ
ਦੇਖੋ ਜੀ, ਦਾਲ ਦੇ ਵਿੱਚ ਆਪਾਂ ਜਦੋਂ ਲੂਣ ਪਾਉਂਦੇ ਆ ਨਾ, ਸਵਾਦ ਵਾਸਤੇ ਪਾਉਂਦੇ ਆ।
ਮਾਮਲੇ ਦੇ ਵਿੱਚ। ਹੂੰ।
ਜੇ ਬਿਲਕੁਲ ਹੀ ਆਪਾਂ ਪੂਰੀ ਕਟੋਰੀ ਪਾ ਦਾਂਗੇ ਉਹਦੇ ਚ ਲੂਣ ਦੀ ਨਾ।
ਉਹਨੇ ਦੋ ਛਣਕਾਟੇ ਪੂਰੇ ਪੋਲੀਟੀਕਲ ਗੇਮ, ਮਤਲਬ ਪਾਰਟੀਆਂ ਦੇ ਖਿਲਾਫ
ਹੂੰ।
ਹਾਂ,
ਬੋਲੇ ਆ, ਪਰ ਕਿਸੇ ਦੀ ਹਿੰਮਤ ਨਹੀਂ ਪਈ ਕਿ ਉਹਨਾਂ ਨੌਕਰੀ ਤੋਂ ਕਢਾ ਦੇ।
ਹੂੰ। ਹੂੰ, ਬਿਲਕੁਲ।
ਉਸ ਟਾਈਮ ਤੇ ਜਿਹੜੀ ਸਰਕਾਰ ਉਹਦੇ ਬਾਰੇ ਵੀ ਬੋਲਿਆ ਨਾ, ਉਹਨਾਂ ਨੂੰ ਕੋਈ ਡਿਸਮਿਸ ਕਰ ਸਕਿਆ, ਨਾ ਉਹਨੂੰ ਸਸਪੈਂਡ ਕਰ ਸਕਿਆ, ਕਿਉਂਕਿ ਸੱਚਾਈ ਜਿਹੜੀ ਮੂੰਹੋਂ ਬੋਲ ਰਿਹਾ ਉਹਨੂੰ ਕੌਣ
ਹੂੰ ਹੂੰ ਹੂੰ
ਬਿਲਕੁਲ,
ਰੋਕੇਗਾ?
ਹੂੰ
ਉਹਨੇ ਝੂਠ ਬੋਲਿਆ ਹੀ ਨਹੀਂ। ਜੋ ਹੁੰਦਾ ਪਿਆ ਪੋਲੀਟੀਕਲ ਗੇਮਾਂ ਹੋ ਰਹੀਆਂ ਸੀ, ਉਹਨਾਂ ਨੇ ਸਿੱਧੀਆਂ ਬੋਲੀਆਂ ਆਪਣੇ
ਹੂੰ
ਹਾਂ
ਛਣਕਾਟੇ 'ਚ,
ਹੂੰ
ਬਿਲਕੁਲ,
ਤੇ ਉਹਨਾਂ ਦੀ ਹਿੰਮਤ ਕਿਉਂ ਨਹੀਂ ਪਈ ਇਹਨੂੰ ਕੱਢੋ ਬਾਹਰ, ਇਹਨੂੰ ਆਪਾਂ
ਜੀ ਬਿਲਕੁਲ।
ਸੱਚ ਦਾ ਪਹਿਰਾ ਦਿੱਤਾ।
ਰਿਟਾਇਰ ਹੋਇਆ ਆਪਣੇ
ਹਾਂ
ਹੂੰ,
ਪੋਸਟ ਤੋਂ,
ਬਿਲਕੁਲ,
ਬਿਲਕੁਲ, ਹਾਂਜੀ।
ਤੇ ਸੌ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਬਾਹਰ ਜਾਣ ਵਾਸਤੇ, ਸੌ ਫਿਲਮ
ਹੂੰ,
ਐਂਡ
ਬਣਾਉਣ ਵਾਸਤੇ ਪਰਮਿਸ਼ਨ ਲੈਣੀ ਪੈਂਦੀ।
ਬਿਲਕੁਲ ਬਿਲਕੁਲ।
ਉਹਨਾਂ ਨੇ ਮਤਲਬ ਸਾਰੀ ਜ਼ਿੰਦਗੀ ਸ਼ਰੇਆਮ ਕੰਮ ਕੀਤਾ, ਉਹਨਾਂ ਦੇ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ।
ਜੀ।
ਕਾਰਨ ਕੀ? ਇਹ ਸੱਚਾਈ।
ਉਹਨਾਂ ਨੂੰ ਭਾਵੇਂ ਸਾਰੀ ਦੁਨੀਆ ਅੱਜ ਅਦਾਕਾਰ, ਕਮੇਡੀਅਨ, ਕਲਾਕਾਰ ਦੇ ਰੂਪ ਨਾਲ ਯਾਦ ਕਰ ਰਹੀ ਹੈ, ਪਰ ਇੱਕ ਕਿਰਦਾਰ ਉਹਨਾਂ ਦਾ ਹੋਰ ਵੀ ਸੀ ਕਿ ਉਹ ਪ੍ਰੋਫੈਸਰ ਸੀਗੇ,
ਸੱਚਾਈ।
ਹਾਂ, ਗੁਰੂ ਪੀ ਐਚ ਡੀ।
ਹੈ ਨਾ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਨਾਨਵੇਂ ਤੋਂ ਹੀ ਉਹ ਅਧਿਆਪਨ ਵਿੱਚ ਸੀਗੇ। ਐਜ਼ ਅ ਅਧਿਆਪਕ ਕੀ ਲੱਗਦਾ, ਕੀ ਸੀਗੇ ਉਹ? ਐਜ਼ ਅ ਅਧਿਆਪਕ ਕਿਵੇਂ ਕਿਵੇਂ ਦੇ ਸੀ ਉਹ?
ਨਹੀਂ, ਉਹਨਾਂ ਨੇ ਯੰਗ ਪੀੜ੍ਹੀ ਜਿਹੜੀ ਹੈਗੀ ਆ ਉਹਨਾਂ ਨੂੰ ਬਹੁਤ ਸੁਚੇਤ ਕੀਤਾ।
ਹੂੰ ਹੂੰ
ਜਿੰਨੇ ਵੀ ਬੱਚੇ ਉਹਨਾਂ ਕੋਲ ਪੜ੍ਹਦੇ ਸੀਗੇ, ਉਹਨਾਂ ਦੇ ਆਪਣੇ ਵੀ ਮੈਂ ਕਈ ਵਾਰੀ ਉਹਨਾਂ ਦੀ ਸਟੇਟਮੈਂਟਸ ਦੇਖੀ ਆ, ਭੱਲਾ ਸਾਹਿਬ ਉਹਨਾਂ ਨੂੰ ਬਹੁਤ ਮੋਟੀਵੇਟ ਕਰਦੇ ਸੀਗੇ, ਕਿਸੇ ਵੀ ਪ੍ਰੋਫੈਸ਼ਨ 'ਚ ਤੁਸੀਂ ਜਾਣਾ ਵਾ, ਉਹਨੂੰ ਬਿਲਕੁਲ ਕੰਸੰਟਰੇਟ ਕਰਕੇ ਅੱਗੇ ਜਾਓ, ਜਿੱਦਾਂ ਕਿ
ਹੂੰ
ਨਹੀਂ, ਉਹਨਾਂ ਦਾ ਪੜ੍ਹਾਉਣ ਦਾ ਤਰੀਕਾ, ਵਿਅੰਗਮਈ ਤਰੀਕਾ, ਕੁਝ ਸਟੂਡੈਂਟ ਉਹ ਤੋਂ ਬਹੁਤ ਮੋਟੀਵੇਟ ਹੁੰਦੇ ਆ ਕਿ ਵੀ ਅਸੀਂ ਇਹਨਾਂ ਦੀ ਕਲਾਸ ਲੈਣੀ ਆ
ਹਾਂ
ਹੂੰ
ਤੇ ਕਲਾਸ ਦੇਣੀ ਆ, ਆਪਾਂ ਉਹਨਾਂ ਵਿਅੰਗਮਈ ਤਰੀਕਾ। ਸ਼ੀਤਲ ਮੈਮ, ਮੈਨੂੰ ਨਾ ਉਹਨਾਂ ਦੀ ਯਾਦ ਛਣਕਾਟੇ ਟੂ ਦੇ ਵਿੱਚ ਇੱਕ ਬੜੀਆਂ ਵਧੀਆ ਲਾਈਨਾਂ ਉਹਨਾਂ ਨੇ ਲਿਖੀਆਂ ਤੇ ਆਪ ਹੀ ਗਾਈਆਂ ਉਹਨਾਂ ਨੇ।
ਹੂੰ
ਉਹ ਸੀਗੀ ਜਾਗ ਬੰਤਿਆ ਜਾਗ ਵੀ ਹੁਣ ਜਾਗੋ ਆਈ ਆ। ਜਾਗੋ ਬੜੀ ਮਸ਼ਹੂਰ ਸੀ ਉਹ ਸੀ, ਪਾਪੂਲੇਸ਼ਨ ਬਹੁਤ ਹੁੰਦੀ ਸੀਗੀ ਉਦੋਂ, ਤੇ ਉਹਨਾਂ ਪਾਪੂਲੇਸ਼ਨ ਪੰਜ ਉਦੋਂ ਨਾ ਨਾਰਾ ਚੱਲਦਾ ਹੁੰਦਾ ਸੀ, ਇੱਕ ਤੋਂ ਮਾਫੀ, ਹੈ ਨਾ, ਕੀ
ਹੂੰ ਹੂੰ
ਹਾਂ ਹਾਂ,
ਸੀਗਾ,
ਹਾਂ,
ਇੱਕ ਹੋਰ ਤੋਂ ਮਾਫੀ,
ਹੋਰ
ਹੋਰ
ਇਹ ਦੋ ਹੀ ਕਾਫੀ ਹੋਰ ਤੋਂ।
ਦੋ ਹੀ ਕਾਫੀ ਹੋਰ ਤਾਂ।
ਹੋਰ
ਉਹਦੇ 'ਚ ਇੱਕ ਲਾਈਨ ਸੀਗੀ ਕਿ ਉਹ ਹੈ ਰਗੜ ਕੇ ਧਨੀਆ ਗੂੰਦ ਕਤੀਰੇ ਨਾਲ ਖਾ ਲੈ ਬਈ ਹੁਣ ਜਾਗੋ ਆਈਆ,
ਜਾਗੋ ਆਈਆ,
ਹੂੰ
ਰਗੜ ਕੇ ਧਨੀਆ ਗੂੰਦ ਕਤੀਰੇ ਨਾਲ ਖਾ ਲੈ ਬਈ ਹੁਣ ਜਾਗੋ ਆਈਆ, ਜਾਗ ਬੰਤਿਆ ਜਾਗ।
ਜਾਗੋ ਆਈਆ।
ਉਹ ਜਾਗੋ ਬੜੀ ਮਸ਼ਹੂਰ ਹੁੰਦੀ ਸੀ ਉਦੋਂ,
ਹਾਂ
ਹੂੰ
ਉਦੋਂ ਸਪੀਕਰਾਂ ਤੇ ਲੱਗਣੀ ਅਸੀਂ।
ਮਾਸੀ ਨੂੰ ਮਾਸੀ ਨੂੰ ਤਰਸਾਂਗੇ, ਬਾਕੀ ਸਾਰੇ ਛਣਕਾਟੇ ਆਏ,
ਹਾਂ,
ਹਾਂ,
ਹੂੰ
ਮਾਸੀ ਨੂੰ ਤਰਸਾਂਗੇ ਕਨਸੈਪਟ ਕਿੱਡਾ ਵਧੀਆ ਕਿ
ਕਿਆ ਬਾਤ ਆ,
ਹਾਂ, ਬਹੁਤ ਵੱਡਾ ਕਨਸੈਪਟ ਸੀ।
ਉਹਨਾਂ ਨੇ ਦੱਸਤਾ ਜੋ ਅਸੀਂ ਕਰ ਰਹੇ ਹਾਂ, ਜੋ
ਹਾਂ
ਹਾਂ, ਹਾਂ, ਮਾਸੀ ਦਾ ਹੁੰਦਾ ਰਿਸ਼ਤਾ ਹੀ ਨਹੀਂ ਰਹਿ
ਅਬੋਰਸ਼ਨ ਕਰਾ ਰਹੇ ਹਾਂ, ਇਹਦੇ ਨਾਲ ਦਾ ਆਉਣ ਵਾਲੇ ਟਾਈਮ ਤੇ ਕਿੰਨੀ ਬੜੀ ਡੂੰਘੀ ਉਹਨੇ ਸੋਚੀ
ਖਤਮ ਹੋ ਜਾਓਗੇ।
ਜਾਏਗਾ, ਬਿਲਕੁਲ।
ਹਾਂ
ਕਿ ਮਾਸੀ ਨਹੀਂ ਲੱਭਣੀ, ਪਰ ਅੱਜ ਉਹ ਚੀਜ਼ ਹੈਗੀ ਹੈ ਬਹੁਤ, ਮਤਲਬ ਚੀਜ਼ ਆ ਗਈ ਕਿ ਮਾਸੀ ਕਿੱਥੋਂ ਲੱਭੇਗੀ ਜੇ ਦੋ ਕੁੜੀਆਂ ਜੰਮਦਾ ਹੀ ਕੋਈ।
ਹਾਂ, ਹੈਗੀ ਵੀ ਹੈ, ਸੱਚ ਹੈ। ਬਿਲਕੁਲ, ਚਾਹੇ ਕੋਈ ਕਵੀ ਹੋਵੇ, ਚਾਹੇ ਲੇਖਕ ਹੋਵੇ, ਚਾਹੇ ਗਾਇਕ ਹੋਵੇ, ਚਾਹੇ ਉਹ ਅਦਾਕਾਰ ਹੋਵੇ, ਚਾਹੇ ਕਲਾਕਾਰ ਹੋਵੇ, ਉਹਦਾ ਕੰਮ ਹੀ ਇਹ ਹੁੰਦਾ ਕਿ ਜੋ ਸਮਾਜ 'ਚ ਚੱਲ ਰਿਹਾ ਹੈ
ਹਾਂ, ਚੱਲ ਰਿਹਾ।
ਬਿਲਕੁਲ,
ਹਾਂ, ਹੁਣ ਬੜੀ ਵੱਡੀ ਮਤਲਬ ਹੁਣ ਅੱਜ ਦੀ ਡੇਟ ਦੇ ਵਿੱਚ ਉਹ ਮਾਸੀ ਨੂੰ ਤਰਸਾਂਗੇ, ਉਸ ਟਾਈਮ ਤੇ ਜਿਹੜੇ ਬੱਚੇ ਜੰਮੇ ਉਹਨਾਂ ਨੂੰ ਕੁੜੀਆਂ ਨਹੀਂ ਲੱਭ ਰਹੀਆਂ,
ਉਸ ਨੂੰ ਆਪਣੇ ਢੰਗ ਨਾਲ ਪਰੋਸੇ ਕਿ ਵੀ ਇਹ ਕੁਝ ਹੋ ਰਿਹਾ, ਹਨਾ। ਹਾਂ, ਬਿਲਕੁਲ।
ਹਾਂ
ਕੁਆਰੇ ਬੈਠੇ ਆ ਤੁਸੀਂ ਦੇਖੋ, ਅਰੇਂਜ ਮੈਰਿਜ ਮਤਲਬ ਹੋ ਹੀ ਨਹੀਂ ਰਹੀ ਕਿਸੇ ਦੀ, ਤੇ ਉਸ ਟਾਈਮ 'ਚ ਜਦੋਂ ਮਾਸੀ ਨੂੰ ਤਰਸਾਂ ਦੀ ਕੈਸੇ
ਹਾਂ। ਹੂੰ
ਉਹਨਾਂ ਨੇ ਕਟਾਕਸ਼ ਕੀਤਾ ਸੀ,
ਉਸ ਟਾਈਮ ਦੇ ਬੱਚੇ ਜੰਮੇ, ਅੱਜ ਕੁਆਰੇ
ਹਾਂ,
ਕਿਆ ਬਾਤ,
ਤੁਰੇ ਫਿਰਦੇ,
ਬਿਲਕੁਲ।
ਬਿਲਕੁਲ।
ਪਰ ਸ਼ੁਗਲੀ ਜੁਗਲੀ ਜੀ, ਅਸ਼ੋਕ
ਜੇ ਕੁੜੀਆਂ ਰਹੀਆਂ ਨਹੀਂ।
ਹਾਂ ਹਾਂਜੀ,
ਜੀ, ਆਪਾਂ ਸਾਰੇ ਅੱਜ ਆਰ ਪੀ ਡੀ ਦੇ ਰਾਹੀਂ ਸਾਡੇ ਜਿਹੜੇ ਓਨਰ ਨੇ ਸੋਢੀ ਨਾਗਰਾ ਸਾਹਿਬ,
ਹੂੰ
ਹਾਂ
ਜਿੰਨੇ ਵੀ ਆਪਣੇ ਜਲੰਧਰ ਦੇ ਆਲੇ ਦੁਆਲੇ ਦੇ ਗੁਰਪ੍ਰੀਤ ਘੁੱਗੀ ਸਾਹਿਬ ਹੋ ਗਏ, ਚਾਚਾ ਰੌਣਕੀ ਰਾਮ ਜੀ, ਸ਼ੁਗਲੀ ਜੁਗਲੀ ਤੁਸੀਂ ਹੋ ਗਏ, ਦੀਪਕ ਰਾਜਾ ਜੀ, ਡਿਪਟੀ ਰਾਜਾ ਜੀ, ਭੋਟੂ ਸ਼ਾਹ ਜੀ, ਅਸੀਂ ਇਹਨਾਂ ਸਾਰਿਆਂ ਦੇ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਕਿਉਂਕਿ ਕੱਲ੍ਹ ਉਹਨਾਂ ਦਾ ਸੰਸਕਾਰ ਜਿਹੜਾ ਉਹ ਮੋਹਾਲੀ ਲਾਗੇ ਪਿੰਡ ਬਲੌਂਗੀ
ਬਿਲਕੁਲ ਜੀ
ਹੂੰ
ਬਲੌਂਗੀ ਹੋ ਹੁਣ ਹਾਂ ਬਾਰਾਂ ਵਜੇ ਹੋਣ ਜਾ ਰਿਹਾ ਜੀ।
ਬਾਰਾਂ ਵਜੇ ਕੱਲ੍ਹ।
ਤੇ ਜੇ ਤੁਸੀਂ ਜਿੰਨੇ ਵੀ ਸੁਣ ਰਹੇ ਹੋ, ਦੇਖ ਰਹੇ ਹੋ ਕਿ ਉਹਨਾਂ ਦੇ ਵਾਸਤੇ ਇਹ ਅਰਦਾਸ ਬੇਨਤੀ ਕਰੋ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ। ਕਲਾਕਾਰ ਦੀ ਜਿਹੜੀ ਰੂਹ ਹੁੰਦੀ ਹੈ ਉਹ ਬਹੁਤ ਵੱਡੀ ਰੂਹ ਹੁੰਦੀ, ਠੀਕ ਨਹੀਂ ਗੱਲ?
ਜੀ ਬਿਲਕੁਲ ਬਿਲਕੁਲ ਜੀ। ਸੋ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਭੱਲਾ ਸਾਹਿਬ ਦੀਆਂ ਜਿਹੜੀਆਂ ਜੋ ਵੀ ਤੁਹਾਡੀ ਜ਼ਿੰਦਗੀ ਦੇ ਐਕਸਪੀਰੀਅੰਸ ਉਹਨਾਂ ਦੇ ਨਾਲ ਰਹੇ ਨੇ, ਸਾਡੇ ਨਾਲ ਸਾਂਝੇ ਕੀਤੇ। ਸੋ ਇਹਦੇ ਨਾਲ ਹੀ ਨਾਲ ਇਹ ਗੱਲਬਾਤ ਬੇਸ਼ੱਕ ਤੁਹਾਨੂੰ ਵੀ ਪਸੰਦ ਆਊਗੀ, ਪਰ ਇੱਕ ਗੱਲ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਜਦੋਂ ਵੀ ਕੋਈ ਕਲਾਕਾਰ ਦੁਨੀਆ ਤੋਂ ਜਾਂਦਾ ਹੈ, ਸਿਰਫ ਉਹ ਸਰੀਰਕ ਤੌਰ ਤੇ ਹੀ ਜਾਂਦਾ ਹੈ, ਸਾਨੂੰ ਦਿਖਦਾ ਨਹੀਂ ਹੈ, ਪਰ ਹੁੰਦਾ ਉਹ ਸਾਡੇ ਵਿੱਚ ਹੀ ਹੈ।
ਵਿੱਚ।
ਉਸ ਦੀਆਂ ਕਹੀਆਂ ਹੋਈਆਂ ਗੱਲਾਂ, ਉਸਦੇ ਲਿਖੇ ਹੋਏ ਡਾਇਲੌਗ, ਉਸਦੇ ਬੋਲੇ ਗਏ ਕਿਰਦਾਰ, ਉਹ ਹਮੇਸ਼ਾ ਜ਼ਿੰਦਾ ਰਹਿਣਗੇ, ਕਿਉਂਕਿ ਇਹੋ ਜਿਹੇ ਹੀਰੇ ਕਦੇ ਮਰਦੇ ਨਹੀਂ ਹੁੰਦੇ। ਸੋ R P D ਚੌਵੀ ਤੇ ਵੇਖ ਰਹੇ ਸੀ ਜਸਵਿੰਦਰ ਭੱਲਾ ਜੀ ਦੀ ਯਾਦ ਦੇ ਵਿੱਚ ਇੱਕ ਖਾਸ ਗੱਲਬਾਤ। ਮੈਂ ਸ਼ੀਤਲ ਠਾਕੁਰ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।